ਗੈਰੀ ਭਾਜੀ, ਕੀ ਹਾਲ ਹੈ?
ਜੀ, ਬਹੁਤ ਵਧੀਆ
ਗੈਰੀ ਭਾਜੀ, ਆਪਣੇ ਘਰੇ ਪ੍ਰੋਗਰਾਮ ਆ ਤੇ ਮੈਂ ਕੋਈ ਅੱਛਾ ਗਰੁੱਪ ਜਾਂ ਅੱਛਾ ਸਿੰਗਰ ਕਰਾਉਣਾ ਚਾਹੁੰਦਾ।
ਜੀ। ਤੁਹਾਡਾ ਕਿਸ ਚੀਜ਼ ਦਾ ਪ੍ਰੋਗਰਾਮ ਹੈ ਔਰ ਕੀ ਤੁਹਾਡਾ ਬਜਟ ਹੈ?
ਇਹ ਮੈਂ ਵੈਸੇ ਇਸ ਕਰਕੇ ਕੀਤਾ ਸੀਗਾ ਜਿਵੇਂ ਕੋਈ ਸੋਚ ਰਿਹਾ ਹੋਵੇ ਵੀ ਇਹਨਾਂ ਦੇ ਨਾਲ ਡੀਲ ਕਿੱਦਾਂ ਕਰਨਾ ਹੈ, ਤੇ ਵੀ ਹਾਂ, ਇਸ ਤਰੀਕੇ ਨਾਲ ਬੜਾ ਸੌਖਾ ਤਰੀਕਾ ਡੀਲ ਕਰਨ ਦਾ। ਸਿਰਫ ਤਿਆਰ ਹੋ ਕੇ ਆ ਕੇ ਤੁਸੀਂ ਸਟੇਜ ਤੇ ਖੜੋ, ਆ ਪੈਲਸ ਦੇ ਵਿੱਚ ਖੜ ਜਾਓ, ਟੈਨਸ਼ਨ ਕੋਈ ਨਾ ਹੋਵੇ।
ਸ਼ਾਦੀ ਆਪਕੀ, ਟੈਨਸ਼ਨ ਹਮਾਰੀ।
ਟੈਨਸ਼ਨ ਹਮਾਰੀ, ਸ਼ਾਦੀ ਆਪਕੀ, ਟੈਨਸ਼ਨ ਹਮਾਰੀ, ਗੈਰੀ ਭਾਜੀ ਦਾ ਇਹ ਡਾਇਲੋਗ ਆ। ਤੁਹਾਨੂੰ ਕਿੱਦਾਂ ਦੇ ਇਵੈਂਟ ਕਰਨਾ ਜ਼ਿਆਦਾ ਵਧੀਆ ਲੱਗਦਾ ਕਿ ਯਾਰ ਆਹ ਗੈਰੀ ਇਹਦੇ ਤੇ ਖੁੱਲ ਕੇ ਖੇਡੇਗਾ?
ਤੇ ਸਾਨੂੰ ਸੂਫੀ ਨਾਈਟ ਕਰਨ 'ਚ ਜ਼ਿਆਦਾ ਸਕੂਨ ਆਉਂਦਾ ਵਾ।
ਹਾਂ
ਬਹਾਨੇ ਨਾਲ ਅਸੀਂ ਵੀ ਕਵਾਲੀਆਂ ਸੁਣ ਲੈਂਦੇ ਹਾਂ, ਨੁਸਰਤ ਸਾਹਿਬ ਨੂੰ ਵੀ ਯਾਦ ਕਰ ਲੈਂਦੇ, ਸਾਡਾ ਵੀ ਰਾਂਝਾ ਰਾਜੀ ਹੋ ਜਾਂਦਾ।
ਹਾਂ, ਆਪਣਾ ਵੀ ਰਾਂਝਾ ਰਾਜੀ, ਆਪਣਾ ਰਾਂਝਾ ਰਾਜੀ। ਹਾਂ
ਤੇ ਬਾਕੀ ਤੇਰੇ ਮੂਹਰੇ ਥਣ ਸੁੱਟਿਆ ਸੁਥਣ ਸਵਾਲਾ ਭਾਵੇਂ ਲਹਿੰਗਾ, ਉਹ ਹਿਸਾਬ ਆ ਜੀ।
ਹਾਂ,
ਪਾਰਟੀ ਨੇ ਸਾਨੂੰ ਬੁੱਕ ਕਰਨਾ ਹੀ ਕਰਨਾ।
ਮਾਨ ਸਾਹਿਬ ਦਾ ਜ਼ਿਆਦਾ ਪ੍ਰਭਾਵ ਲੱਗਦਾ, ਤੁਸੀਂ ਕਾਫੀ ਲਾਈਨਾਂ ਬੋਲ ਗਏ ਉਹਨਾਂ ਦੀਆਂ।
ਮਾਨ ਸਾਹਿਬ ਤਾਂ ਰੋਮ ਰੋਮ ਚ, ਅੰਦਰ ਤੂੰ ਮੇਰੇ ਬਾਹਰ ਤੂੰ, ਰੋਮ ਰੋਮ ਵਿੱਚ ਤੂੰ।
ਹਾਂ ਹਾਂ, ਅੱਛਾ,
ਮਾਨ ਸਾਹਿਬ ਨਾਲ ਬਹੁਤ ਪਿਆਰ ਹੈ।
ਅੱਜ ਜਿੱਦਾਂ ਰਾਈਮਿੰਗ ਜੀ ਆ ਰਹੀ ਨਾ ਤੁਹਾਡੀ ਗੱਲ ਗੱਲ ਦੇ ਵਿੱਚ।
ਇਹ ਆਮਦ ਹੈ ਜੀ, ਇਹ ਰੱਬ ਵੱਲੋਂ ਆਮਦ ਹੈ। ਮਾਨ ਸਾਹਿਬ ਨੂੰ ਸੁਣ ਸੁਣ ਕੇ ਵੱਡੇ ਹੋਏ ਆ ਬਾਈ ਜੀ ਨਾਲ ਬਹੁਤ ਪਿਆਰ ਸਤਿਕਾਰ ਹੈ।
ਹਾਂ, ਕੋਈ ਉਹਨਾਂ ਦੀਆਂ ਦੋ ਲਾਈਨਾਂ ਜਿਹੜੀਆਂ ਬੜੀਆਂ ਚੰਗੀਆਂ ਲੱਗਦੀਆਂ ਹੋਣ।
ਤੇਰੇ ਮੇਰੇ ਪਿਆਰ ਦੇ ਤਾਰੇ ਗਵਾਹ ਨੇ, ਚੰਨ ਦੀਆਂ ਰਾਤਾਂ ਦੇ ਨਜ਼ਾਰੇ ਗਵਾਹ ਨੇ, ਕਹਿੰਦੀ ਸੀ ਮੈਂ ਮਿਲਾਂਗੀ ਮੈਂ ਮਿਲਣਾ ਜ਼ਰੂਰ ਹੈ, ਕੀਤੇ ਹੋਏ ਵਾਅਦਿਆਂ ਦੇ ਲਾਰੇ ਗਵਾਹ ਨੇ, ਤੇਰੇ ਮੇਰੇ ਪਿਆਰ ਦੇ ਤਾਰੇ ਗਵਾਹ, ਤਾਰੇ ਗਵਾਹ, ਇਹ ਸਾਰੇ ਗਵਾਹ ਨੇ।
ਵਾਹ ਜੀ ਵਾਹ, ਕੀ ਬਾਤ ਹੈ। ਮਤਲਬ ਲਾਈਨਾਂ ਯਾਦ ਪਈਆਂ, ਕੰਠਸਥ ਕੰਠਸਥ ਹੋਈਆਂ ਹੋਈਆਂ ਲਾਈਨਾਂ।
ਬਸ ਇਹੀ PhD ਕੀਤੀ ਹੈ ਜੀ ਆਪਾਂ।
ਇਹਦੀ PhD।
ਮੈਂ ਪੜ੍ਹਿਆ ਘੱਟ ਆ, ਗੁੜਿਆ ਜ਼ਿਆਦਾ।
ਵਾਹ ਵਾਹ ਵਾਹ, ਕੀ ਬਾਤ।
ਸੋ ਪੜ੍ਹਾਈ ਨਾਲੋਂ ਮੈਨੂੰ ਲੱਗਦਾ ਗੁੜਿਆਈ ਦੀ ਵੈਲਿਊ ਜਿਹੜੀ ਉਹ ਅੱਜ ਦੀ ਡੇਟ ਦੇ ਵਿੱਚ ਸ਼ਾਇਦ ਜ਼ਿਆਦਾ।
ਜੇ ਇਵੈਂਟ ਮੈਨੇਜਮੈਂਟ ਦੇ ਵਿੱਚ ਕੁਝ ਨੌਜਵਾਨ ਜਿਹੜੇ ਯੁਵਾ ਤੁਹਾਨੂੰ ਸੁਣ ਰਹੇ ਹੋਣ, ਜੇ ਉਹ ਆਣਾ ਚਾਹਣ ਤੇ ਤੁਸੀਂ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਮੋਟੀਵੇਟ ਕਰੋਗੇ, ਕਿੱਦਾਂ ਦਾ ਫਿਊਚਰ ਹੈ ਇਵੈਂਟ ਮੈਨੇਜਮੈਂਟ ਦੇ?
ਨੀਅਤ ਔਰ ਤਬੀਅਤ ਚੰਗੀ ਹੋਵੇ, ਉਹ ਜਿਹਦੀ ਨੀਅਤ ਔਰ ਤਬੀਅਤ ਰਾਜ਼ੀ ਹੈ ਨਾ, ਉਹਦਾ ਰੱਬ ਰਾਜ਼ੀ ਹੈ, ਸਕਸੈਸ ਮਿਲ।
ਅੱਜ ਜਿੱਦਾਂ ਤੁਸੀਂ ਰਾਈਮਿੰਗ ਜੀ ਬਣਾ ਰਹੇ, ਮੈਨੂੰ ਲੱਗਦਾ ਮੈਨੂੰ ਤੁਹਾਡੇ ਤੋਂ ਇੱਕ ਗਾਣਾ ਸੁਣ ਲੈਣਾ ਚਾਹੀਦਾ।
<laughs> ਮੈਂ ਪਹਿਲੇ ਹੀ ਜ਼ਿਕਰ ਕੀਤਾ ਜੀ, ਗਾਉਣ ਦਾ ਕੰਮ ਨਹੀਂ ਹੈ, ਕਮਾਉਣ ਦਾ। ਇਸ਼ਕ ਅਗਰ ਇੱਕ ਤਰਫ ਹੋ ਤਾਂ ਸਜ਼ਾ ਦੇਤਾ ਹੈ, ਦੋਨੋਂ ਤਰਫ ਹੋ ਤਾਂ ਮਜ਼ਾ ਦੇਤਾ ਹੈ।
ਹੂੰ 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 ਗੱਲਾਂ ਗੱਲਾਂ ਦੇ ਵਿੱਚ ਉਹ ਗਾਲਿਬ ਤੁਹਾਡੇ ਅੰਦਰੋਂ ਆਂਦਾ ਆਂਦਾ, ਹਰੇਕ ਗੱਲ ਦੇ ਵਿੱਚ ਇੱਕ ਵਾਰੀ ਤੁਹਾਡੇ ਰਾਈਮਿੰਗ ਦੀ ਜਿਹੜੀ ਹੈ ਉਹ ਬਣਦੀ ਹੈ, ਚੰਗੀ ਲੱਗਦੀ ਹੈ।
ਸੋ ਮਜ਼ੇ ਚ ਜੀ, ਮਜ਼ੇ ਦੇ ਵਿੱਚ
ਹੋ ਸਕਦਾ ਵੀ ਬੜਾ ਸਮਾਂ ਹੋ ਗਿਆ ਵੀ ਗੁਰਦਾਸ ਮਾਨ ਸਾਹਿਬ ਦੇ ਕਈ ਗਾਣੇ ਨਹੀਂ ਸੀ ਮੈਂ ਸੁਣ ਪਾਇਆ, ਪਰ ਸਾਰਿਆਂ ਦੀ ਝਲਕ ਆਈ ਥੋੜੀ ਥੋੜੀ ਮੈਂ ਦੇਖ ਲਈ ਆ। ਹਰੇਕ ਗੱਲ ਦੇ ਵਿੱਚ ਦੋ ਦੋ ਚਾਰ ਚਾਰ ਉਹਨਾਂ ਦੇ ਸ਼ੇਰ, ਉਹਨਾਂ ਦੀਆਂ ਗੱਲਾਂ, ਉਹਨਾਂ ਦੀ ਰਾਈਮਿੰਗ। Garry Shows ਨੂੰ ਡਿਫਾਈਨ ਕਰਨਾ ਹੋਵੇ ਤਿੰਨ ਸ਼ਬਦਾਂ ਦੇ ਵਿੱਚ ਕੀ ਕਹਿਣਾ ਚਾਹੋਗੇ?
Garry Shows ਵੱਲੋਂ ਇਹੀ ਹੈ ਵੀ ਦੁਆ ਮੇ ਯਾਦ ਰੱਖਣਾ, ਰੱਬ ਤੁਹਾਨੂੰ ਰਾਜ਼ੀ ਰੱਖੇ, ਰੂਹ ਤੁਹਾਡੀ ਤਾਜ਼ੀ ਰੱਖੇ ਤੇ ਤੁਹਾਡੇ ਹੱਥ ਬਾਜ਼ੀ ਰੱਖੇ।
ਵਾਹ ਵਾਹ, ਛੱਡ ਦਿਓ ਟੈਨਸ਼ਨਾਂ ਲੈਣੀਆਂ। ਆ ਗੈਰੀ ਭਾਜੀ ਬੈਠੇ, ਇਹਨਾਂ ਦੀ ਮਾਲਕ ਨੇ ਡਿਊਟੀ ਟੈਨਸ਼ਨਾਂ ਲੈਣ ਦੀ ਲਾਤੀ ਤੇ ਤੁਸੀਂ ਟੈਨਸ਼ਨਾਂ ਇਹਨਾਂ ਨੂੰ ਦੇ ਦਿਓ ਤੇ ਜਿੰਨੇ ਪੈਸੇ ਮੰਗੂਗੇ ਉਹ ਵੀ ਦੇ ਦਿਓ ਨਾਲ। ਨਮਸਕਾਰ, ਤੁਸੀਂ ਦੇਖ ਰਹੇ ਹੋ will TV ਤੇ ਮੈਂ ਤੁਹਾਡੇ ਨਾਲ Naveen Kumar. ਅਕਸਰ ਇਹ ਘਰਾਂ ਦੇ ਵਿੱਚ ਜਦੋਂ ਵਿਆਹ ਸ਼ਾਦੀ ਆਉਂਦੇ ਨੇ ਤੇ ਸਾਰਿਆਂ ਦਾ ਧਿਆਨ ਹੋ ਜਾਂਦਾ ਵੀ ਯਾਰ ਕੰਮ ਬਹੁਤ ਆ ਗਿਆ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਘਰ ਦੇ ਵਿੱਚ, ਕੋਈ ਵਿਆਹ ਹੋਵੇ, ਕੋਈ ਵੈਸੇ ਤੁਸੀਂ ਕੋਈ ਕਿੱਟੀ ਪਾਰਟੀ ਕਰਾਣੀ ਹੋਵੇ, ਮਹਿੰਦੀ ਦਾ ਪ੍ਰੋਗਰਾਮ ਹੋਵੇ ਜਾਂ ਘਰ ਦੇ ਵਿੱਚ ਕਿਸੇ ਬਰਥਡੇ ਦਾ, ਬੱਚੇ ਦਾ ਬਰਥਡੇ ਹੋਵੇ, ਮਤਲਬ ਬਹੁਤ ਸਾਰੇ ਐਸੇ ਇਵੈਂਟ ਹੁੰਦੇ ਆ ਜਦੋਂ ਇਵੈਂਟ ਦੇ ਆਉਣ ਦਾ ਸਾਨੂੰ ਪਤਾ ਲੱਗਦਾ ਤੇ ਬੜਾ ਬਰਡਨ ਹੋ ਜਾਂਦਾ ਦਿਮਾਗ ਦੇ ਉੱਤੇ ਵੀ ਯਾਰ ਕੰਮ ਮੈਨੇਜ ਕਿੱਦਾਂ ਹੋਏਗਾ।
ਪਰ ਸਾਡੇ ਨਾਲ ਅੱਜ ਇੱਕ ਐਸੀ ਸ਼ਖਸੀਅਤ ਮੌਜੂਦ ਹੈ ਜਿਹੜਾ ਤੁਹਾਡਾ ਸਾਰਾ ਹੀ ਬਰਡਨ ਮਿੰਟਾਂ ਦੇ ਵਿੱਚ ਹੀ ਛੂ ਮੰਤਰ ਕਰ ਦਿੰਦਾ, ਸਿਰਫ ਇੱਕ ਫੋਨ ਕਰਨਾ ਹੁੰਦਾ, ਕਿਉਂਕਿ ਬਹੁਤ ਸਾਰੇ ਲੋਕ ਅੱਜ ਇਹਨਾਂ ਦੇ ਨਾਲ ਜੁੜੇ ਹੋਏ ਨੇ ਔਰ ਬਹੁਤ ਸਾਰੇ ਐਸੇ ਸਕਸੈਸਫੁਲ ਇਵੈਂਟ ਜਿਹੜੇ ਪੰਜਾਬ ਔਰ ਪੰਜਾਬ ਤੋਂ ਬਾਹਰ ਇਸ ਕੰਪਨੀ ਦੇ ਵੱਲੋਂ ਕੀਤੇ ਜਾ ਰਹੇ ਨੇ। ਸੋ ਸਾਡੇ ਨਾਲ ਮੌਜੂਦ ਨੇ The Event Factory Garry Shows ਦੇ ਮਾਲਕ ਗੈਰੀ ਭਾਜੀ। ਅੱਜ ਉਹਨਾਂ ਨਾਲ ਗੱਲ ਕਰਾਂਗੇ ਵੀ ਕਿੱਦਾਂ ਤੁਸੀਂ ਇਹ ਲੋਕਾਂ ਦੇ ਜਿਹੜੇ ਬਹੁਤ ਬਰਡਨ ਵਾਲੇ ਪ੍ਰੋਗਰਾਮ ਹੁੰਦੇ ਆ, ਉਹ ਝੱਟ ਹੀ ਤੁਸੀਂ ਵਧੀਆ ਤਰੀਕੇ ਦੇ ਨਾਲ ਆਰਗੇਨਾਈਜ਼ ਕਰ ਦਿੰਦੇ ਹੋ। ਸੋ ਗੈਰੀ ਭਾਈ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਨਵੀਨ ਜੀ, ਤੁਹਾਨੂੰ ਵੀ ਬਹੁਤ ਬਹੁਤ ਜੀ ਆਇਆਂ ਨੂੰ, welcome, ਤੇ ਤੁਹਾਡੀ ਸਾਰੀ ਟੀਮ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਬਾਈ।
ਭਾਜੀ, ਘਰ ਦੇ ਵਿੱਚ ਇੱਕ ਛੋਟਾ ਜਿਹਾ ਪ੍ਰੋਗਰਾਮ ਆ ਜਾਏ ਤੇ ਮਤਲਬ ਬੰਦਾ ਸੋਚ ਸੋਚ ਕੇ ਵੀ ਯਾਰ ਕਿੱਦਾਂ ਹੋਊਗਾ, ਕਿੱਦਾਂ ਹੋਊਗਾ।
ਜੀ
ਤੁਸੀਂ ਐਡੇ ਵੱਡੇ ਵੱਡੇ ਇਵੈਂਟ ਮੈਨੇਜ ਕਰਦੇ ਹੋ, ਇਹ ਟੈਕਨੀਕਸ ਕਿੱਥੋਂ ਆਈਆਂ, ਕਿੱਦਾਂ ਇਹ ਕੰਮ ਸ਼ੁਰੂ ਕੀਤਾ ਤੁਸੀਂ?
ਜੀ, ਜ਼ਮਾਨਾ ਜੀ, ਜ਼ਮਾਨਾ ਅੱਜ ਕੱਲ੍ਹ ਬਹੁਤ ਫਾਸਟ ਹੋ ਗਿਆ। ਹਰ ਚੀਜ਼ ਕੋਈ ਪਹਿਲਾਂ 4G ਸੀ, ਹੁਣ 5G ਹੋ ਗਈ ਹੈ। ਸੋ ਹਰੇਕ ਬੰਦਾ ਆਪਣੇ ਆਪਣੇ ਕੰਮ ਦੇ ਵਿੱਚ ਮਸ਼ਰੂਫ ਹੈ, ਹਰੇਕ ਬੰਦਾ ਆਪਣੇ ਆਪਣੇ ਕਾਰੋਬਾਰ ਦੇ ਵਿੱਚ ਬਹੁਤ ਜ਼ਿਆਦਾ ਸਟਕ ਹੋ ਜਾਂਦਾ, ਬਹੁਤ ਜ਼ਿਆਦਾ ਬਿਜ਼ੀ ਹੋ ਜਾਂਦਾ। ਤੇ ਇਵੈਂਟ ਪਲੈਨਿੰਗ ਇੱਕ ਐਸਾ ਟੌਪਿਕ ਹੈਗਾ, ਇੱਕ ਐਸਾ ਕੰਮ ਰੋਜ਼ਗਾਰ ਹੈਗਾ ਕਿ ਜਿਹਦੇ ਨਾਲ ਬਹੁਤ ਸਾਰੇ ਲੋਕਾਂ ਦੇ ਘਰ-ਬਾਰ ਚੱਲਦੇ ਨੇ। ਸ਼ਾਦੀ ਆਪਕੀ, ਟੈਨਸ਼ਨ ਹਮਾਰੀ, ਇਹ ਸਾਡਾ ਇੱਕ ਮੋਟਿਵ ਹੈ ਜੀ ਕਿ ਅੰਡਰ ਵਨ ਰੂਫ ਅੰਬ੍ਰੇਲਾ ਅਸੀਂ ਆਲ ਸਰਵਿਸਿਜ਼ ਦਿੰਦੇ ਆ ਜੀ ਇਵੈਂਟ ਰਿਲੇਟਡ।
ਵਾਹ ਵਾਹ।
ਅਗਰ ਤੁਹਾਡੇ ਘਰ 'ਚ ਕੋਈ ਸ਼ਾਦੀ ਹੈ ਜਾਂ ਤੁਹਾਡਾ ਕੋਈ ਬਰਥਡੇ ਪਾਰਟੀ ਹੈ ਜਾਂ ਤੁਹਾਡਾ ਕੋਈ ਰਿਸੈਪਸ਼ਨ ਪਾਰਟੀ ਹੈਗੀ ਹੈ, ਕਾਕਟੇਲ, ਮੌਕਟੇਲ, ਕਿਸੇ ਨੂੰ ਕੋਈ ਆਰਟਿਸਟ ਚਾਹੀਦਾ ਹੈ, ਕਿਸੇ ਨੂੰ ਕੋਈ ਕੈਟਰਿੰਗ ਦਾ ਕੰਮ ਚਾਹੀਦਾ ਹੈ, ਸੋ ਅਸੀਂ A ਤੋਂ ਲੈ ਕੇ Z ਤੱਕ ਜਿੰਨੀਆਂ ਵੀ ਸਰਵਿਸਿਜ਼ ਹੈਗੀਆਂ, ਉਹਨੂੰ ਇੱਕ ਅੰਡਰ ਵਨ ਰੂਫ ਅੰਬ੍ਰੇਲਾ ਦਾ ਥੀਮ ਦਿੱਤਾ ਹੋਇਆ ਕਿ ਅਸੀਂ ਇੱਕ ਛੱਤ ਥੱਲੇ ਤੁਹਾਨੂੰ ਸਾਰੀਆਂ ਸਰਵਿਸਿਜ਼ ਜਿਹੜੀਆਂ ਉਹ ਅਸੀਂ ਪ੍ਰੋਵਾਈਡ ਕਰਦੇ ਹਾਂ।
ਅੱਛਾ, ਇਹ Garry Shows ਸ਼ੁਰੂ ਕਿੱਦਾਂ ਹੁੰਦਾ ਹੈ? ਮਤਲਬ ਇੱਕ ਨੌਜਵਾਨ ਮੁੰਡਾ ਜਿਹੜਾ ਕਹਿੰਦੇ ਕਿ ਸਿੰਗਾਪੁਰ ਦੇ ਵਿੱਚ ਰਹਿੰਦਾ ਹੋਵੇ, ਉਹਦੇ ਦਿਮਾਗ ਦੇ ਵਿੱਚ ਕਿੱਦਾਂ ਆ ਗਿਆ ਵੀ ਯਾਰ ਜਾ ਕੇ ਜਾਣਾ ਇੰਡੀਆ ਆ, ਦਿਲ ਨਹੀਂ ਲੱਗਦਾ, ਪਰ ਜਾ ਕੇ ਮੈਂ ਇਵੈਂਟ ਮੈਨੇਜਮੈਂਟ ਦਾ ਕੰਮ ਕਰਨਾ?
ਸੋ ਬੇਸਿਕਲੀ ਇਹ ਹੈ ਜੀ, ਮੇਰਾ ਕਲਾਕਾਰ ਭਰਾਵਾਂ ਨਾਲ ਸ਼ੁਰੂ ਤੋਂ ਪਿਆਰ ਹੈ। ਮੈਂ ਕਲਾਕਾਰਾਂ ਦੀ ਬਹੁਤ ਤਹਿ ਦਿਲ ਤੋਂ ਰਿਸਪੈਕਟ ਕਰਦਾ, ਉਹਨਾਂ ਨੂੰ ਬਹੁਤ ਅਦਬ ਦਿੰਦਾ ਹੈ। ਮਿਲਦੇ ਗਿਲਦੇ ਰਹਿੰਦੇ ਅਸੀਂ ਆਲਮੋਸਟ ਸਾਰੇ ਕਲਾਕਾਰ। ਤੋਂ ਮੈਂ ਮਤਲਬ ਬੜਾ ਪ੍ਰੇਰਿਤ ਹੁੰਦਾ ਸੀਗਾ ਵੀ ਯਾਰ ਕਿਸੇ ਕਲਾਕਾਰ ਦਾ ਸ਼ੋਅ ਦੇਖਣਾ ਹੈ ਜਾਂ ਕਿਸੇ ਕਲਾਕਾਰ ਨਾਲ ਫੋਟੋ ਖਿਚਵਾਉਣੀ ਹੈ। ਸੋ ਉਹਨਾਂ ਚੀਜ਼ਾਂ ਦੇ ਨਾਲ ਫਿਰ ਮੈਂ ਬਾਹਰਲੇ ਮੁਲਕ ਦੇ ਵਿੱਚ ਤਾਂ ਦੇਖੋ ਮਾਵਾਂ ਪੁੱਤ ਨਹੀਂ ਸਾਂਭਦੀਆਂ, ਇਹ ਕਹਾਵਤ ਵੀ ਹੈ ਔਰ ਸੱਚੀ ਗੱਲ ਵੀ ਹੈ। ਉੱਥੇ ਤਾਂ ਆਪ ਹੀ ਆਟਾ ਗੁੰਨਣਾ ਤੇ ਆਪ ਹੀ ਰੋਟੀ ਬਣਾਉਣੀ ਹੁੰਦੀ ਹੈ। ਸੋ ਉਹਦੇ ਨਾਲੋਂ ਮੈਨੂੰ ਇਹ ਲੱਗਿਆ ਕਿ ਇੱਥੇ ਵੀ ਰਹਿ ਕੇ ਕੰਮ ਕੀਤਾ ਜਾ ਸਕਦਾ, ਇੱਥੇ ਅਪਰਚੁਨਿਟੀ ਮੋਰ ਦੈਨ ਜ਼ਿਆਦਾ ਹੈ ਬਾਹਰ ਨਾਲੋਂ। ਹੁਣ ਆਪਾਂ ਰੋਜ਼ ਹਾਲਾਤ ਦੇਖਦੇ ਹਾਂ, ਕੋਈ ਕਹਿੰਦਾ ਕੈਨੇਡਾ ਤੋਂ ਵਾਪਸ ਆ ਰਿਹਾ, ਕੋਈ ਕਹਿੰਦਾ ਕੈਨੇਡਾ ਦੀ PR ਛੱਡ ਦਿੱਤੀ ਹੈ।
ਬਿਲਕੁਲ।
ਸੋ ਪੰਜਾਬ ਦੇ ਵਿੱਚ ਰਹਿ ਕੇ ਵੀ ਆਪਾਂ ਬਹੁਤ ਅੱਛਾ ਕੰਮ ਕਰ ਸਕਦੇ ਹਾਂ, ਕਿਉਂਕਿ ਇਵੈਂਟ ਲਾਈਨ ਜਿਹੜੀ ਇਦਾਂ ਦੀ ਹੈਗੀ ਹੈ, ਇਵੈਂਟ ਨੂੰ ਮੈਂ ਸਿਰਫ ਵੈਡਿੰਗ ਇਵੈਂਟ ਨਹੀਂ ਸਮਝਦਾ ਜੀ, ਹਰ ਇੱਕ ਚੀਜ਼ ਦਾ ਇਵੈਂਟ ਹੁੰਦਾ ਹੈ। ਕਿਸੇ ਦੇ ਘਰੇ ਭੋਗ ਦਾ ਕੰਮ ਆ ਤੇ ਉਹਦੇ ਵਿੱਚ ਵੀ ਇਵੈਂਟ ਵਾਲਾ ਕੰਮ ਹੀ ਹੋ ਰਿਹਾ ਅੱਜ ਕੱਲ੍ਹ।
ਬਿਲਕੁਲ ਬਿਲਕੁਲ ਬਿਲਕੁਲ
ਕਿਸੇ ਦੇ ਘਰੇ ਅਗਰ ਰਾਇਲ ਜਾਗਰਣ ਆ ਤੇ ਉਹ ਜਾਗਰਣ ਦੇ ਵਿੱਚ ਵੀ ਅੱਜ ਕੱਲ੍ਹ ਇਵੈਂਟ ਵਾਲੀਆਂ ਸਰਵਿਸਿਜ਼ ਹੈਗੀਆਂ ਵੀ ਉਹ ਉਸ ਲੈਵਲ ਦਾ ਆਰਟਿਸਟ ਚਾਹੀਦਾ, ਉਸ ਲੈਵਲ ਦੀ ਕੈਟਰਿੰਗ ਚਾਹੀਦੀ, ਉਸ ਲੈਵਲ ਦਾ ਦਰਬਾਰ ਚਾਹੀਦਾ।
ਬਿਲਕੁਲ।
ਸੋ ਬਸ ਇਹੀ ਪਲੈਨਿੰਗ ਸੀਗੀ ਜੀ ਕਿ ਆਪਾਂ ਇੱਕ ਇਵੈਂਟ ਦੀਆਂ ਸਰਵਿਸਿਜ਼ ਜਿਹੜੀਆਂ ਹੈਗੀਆਂ ਉਹ ਘਰ ਘਰ ਤੱਕ ਪਹੁੰਚਾਈਏ ਔਰ ਬਾਬਾ ਜੀ ਦੀ ਮਿਹਰ ਨਾਲ ਉਹ ਕਰ ਵੀ ਰਹੇ ਹਾਂ।
ਅੱਛਾ, ਬਹੁਤ ਸਾਰੇ ਸਿੰਗਰਸ ਦੇ ਨਾਲ ਤੁਹਾਡਾ ਟਾਈ ਅਪ ਹੈ, ਮਤਲਬ ਗੁਰਦਾਸ ਮਾਨ ਸਾਹਿਬ, ਜੇ ਆਪਾਂ ਪੰਜਾਬ ਦੇ ਵਿੱਚ ਸ਼ੁਰੂਆਤ ਕਰਨੀ ਹੋਵੇ ਤੇ ਗੁਰਦਾਸ ਮਾਨ ਸਾਹਿਬ ਤੋਂ ਲੈ ਕੇ ਫਿਰ ਬਹੁਤ ਸਾਰੇ ਐਸੇ ਸਿੰਗਰ ਨੇ ਜਿਹੜੇ ਇਸ ਟਾਈਮ ਪੰਜਾਬ ਦੇ ਵਿੱਚ ਗਾ ਰਹੇ ਨੇ।
ਜੀ ਜੀ ਜੀ, ਬੇਸ਼ੱਕ।
ਔਰ ਅੱਜ ਦੇ ਟਾਈਮ ਦੇ ਉੱਤੇ ਇਦਾਂ ਵੀ ਹੋ ਰਿਹਾ ਹੈ ਕਿ ਜੇ ਕਿਸੇ ਸਿੰਗਰ ਨੂੰ ਬੁੱਕ ਕਰਨਾ ਹੈ ਤੇ ਪਹਿਲਾਂ ਕਹਿੰਦੇ ਕਿ ਯਾਰ ਉਹ Garry Shows ਵਾਲਿਆਂ ਨੂੰ ਫੋਨ ਕਰੋ। ਇਹ ਕਿੱਦਾਂ ਤੁਸੀਂ ਆਪਣੀ ਇੱਕ ਗੁੱਡਵਿਲ ਕਿੱਦਾਂ ਬਣਾ ਪਾਏ ਹੋ ਕਿ
ਗੁੱਡਵਿਲ ਇਹ ਹੈ ਜੀ, ਇਹ ਇੱਕ ਪਿਆਰ ਵੀ ਹੈ ਸਿੰਗਰਾਂ ਨਾਲ ਔਰ ਸਾਡਾ ਇੱਕ ਜਿਹੜਾ ਸਾਫ ਸੁਥਰਾ ਟਰਾਂਸਪੇਰੈਂਟ ਵਾਲਾ ਕੰਮ ਹੈਗਾ ਜੀ, ਬਿਲਕੁਲ ਨੀਟ ਐਂਡ ਕਲੀਨ। ਮਾਰਕੀਟ ਨਾਲੋਂ ਅਸੀਂ ਕੁਝ ਘੱਟ ਤੇ ਵਾਜਿਬ ਦਾਮ ਰੱਖਿਆ ਹੋਇਆ। ਪਲੱਸ ਇਹ ਹੈ ਕਿ ਆਰਟਿਸਟ ਨੂੰ ਵੀ ਸਾਡੇ ਨਾਲ ਕੰਮ ਕਰਕੇ ਉਹ ਫੈਸਿਲਿਟੀਜ਼, ਉਹ ਸਹੂਲਤ ਮਿਲਦੀ ਹੈ ਜੋ ਆਰਟਿਸਟ ਨੂੰ ਚਾਹੀਦੀ ਹੁੰਦੀ ਹੈ ਡਿਊ ਰਿਸਪੈਕਟ ਦੇ ਨਾਲ। ਸੇਮ ਅਸੀਂ ਕਲਾਇੰਟ ਸਾਡੇ ਲਈ ਰੱਬ ਦਾ ਰੂਪ ਹੈ ਜੀ। ਕਲਾਇੰਟ ਦੇ ਘਰੇ ਤਾਂ ਦੇਖੋ ਇੱਕ ਵਾਰੀ ਸ਼ਾਦੀ ਹੋਣੀ ਹੈ, ਜਿਨ੍ਹਾਂ ਨੇ ਪੈਸੇ ਜੋੜ ਕੇ ਇੱਕ ਵਾਰੀ ਕਲਾਕਾਰ ਨੂੰ ਬੁਲਾਉਣਾ ਜਾਂ ਸਿੰਗਰ ਨੂੰ ਬੁਲਾਉਣਾ, ਤੇ ਅਸੀਂ ਵੀ ਉਹਨਾਂ ਦੀਆਂ ਜਿਹੜੀਆਂ ਡ੍ਰੀਮਸ ਹੈਗੇ ਉਹਨਾਂ ਨੂੰ ਫੁੱਲਫਿਲ ਕਰਨ ਦੀ ਅਸੀਂ 110% ਸਾਡੀ ਸਾਰੀ ਟੀਮ ਕੋਸ਼ਿਸ਼ ਕਰਦੀ ਹੈ ਕਿ ਇਹਨਾਂ ਨੂੰ ਕੋਈ ਰੇਟ ਵੱਲੋਂ ਵੀ ਨਾ ਹੋਵੇ, ਇਹਨਾਂ ਨੂੰ ਕੋਈ ਗਾਇਕੀ ਵੱਲੋਂ ਵੀ ਨਾ ਹੋਵੇ, ਇਹਨਾਂ ਨੂੰ ਕਿਸੇ ਵੀ ਚੀਜ਼ ਦੀ ਕੋਈ ਵੀ ਦਿੱਕਤ ਨਾ ਆਵੇ। ਉਹ ਵੀ ਸਾਡਾ ਮੋਟਿਵ ਹੀ ਇਹ ਹੈ ਜੀ।
ਅੱਛਾ ਗੈਰੀ ਭਾਈ, ਸਭ ਤੋਂ ਪਹਿਲਾਂ ਤੁਹਾਨੂੰ ਇਸ ਕੰਮ ਦੇ ਵੱਲ ਆਉਣ ਦੇ ਲਈ ਮੋਟਿਵ ਕਿਹਨੇ ਕੀਤਾ, ਮੋਟੀਵੇਸ਼ਨ ਕਿਹਨੇ ਦਿੱਤੀ ਵੀ ਤੁਹਾਨੂੰ ਜਾਣਾ ਚਾਹੀਦਾ, ਇਹ ਕੰਮ ਤੁਹਾਡੇ ਲਈ ਬੈਸਟ ਰਹੇਗਾ?
ਪ੍ਰੇਰਨਾ ਦੇਖੋ ਜੀ, ਮੈਂ ਬਾਈ ਜੀ ਨੂੰ ਬਹੁਤ ਪਿਆਰ ਕਰਦਾ, ਮਾਨ ਸਾਹਿਬ ਨੂੰ, ਗੁਰਦਾਸ ਭਾਜੀ ਨੂੰ, ਉਹਨਾਂ ਨਾਲ ਵੀ ਸਾਡਾ ਵਧੀਆ ਉੱਠਣਾ ਬੈਠਣਾ ਹੈਗਾ। ਮਾਨ ਸਾਹਿਬ ਨੂੰ ਵੀ ਮਿਲਦੇ ਰਹਿੰਦੇ, ਉਹਨਾਂ ਨੇ ਵੀ ਥਾਪੜਾ ਦਿੱਤਾ ਵੀ ਤੂੰ ਪੰਜਾਬੀ ਸੋਹਣੀ ਬੋਲਦਾ, ਖੁੱਲ੍ਹ ਕੇ ਜੀ।
ਹੂੰ ਹੂੰ
ਤੇ ਫਿਰ ਬਾਕੀ ਵੀ ਹੋਰ ਕਲਾਕਾਰਾਂ ਨਾਲ ਮੇਰਾ ਪਿਆਰ ਬਥੇਰਾ, ਤੇ ਉਹਨਾਂ ਨੇ ਵੀ ਮੈਨੂੰ ਪ੍ਰੇਰਿਤ ਕੀਤਾ ਕਿ ਤੂੰ ਯਾਰ ਅੱਛੀ ਪੰਜਾਬੀ ਬੋਲਦਾ, ਤੂੰ ਐਂਕਰ ਬਣ ਜਾ।
ਹੂੰ
ਤੇ ਮੈਨੂੰ ਇਹ ਸੀਗਾ ਵੀ ਸਟੇਜ ਤੇ ਗਵਾਉਣਾ ਆਉਂਦਾ ਪਰ ਆਪ ਗਾਉਣਾ ਨਹੀਂ ਆਉਂਦਾ।
ਗਾਣਾ ਨਹੀਂ ਆਉਂਦਾ।
ਸੋ ਉਸ ਚੀਜ਼ ਨੂੰ ਮੈਂ ਮੱਦੇਨਜ਼ਰ ਰੱਖਦੇ ਹੋਏ ਐਂਕਰਿੰਗ ਤਾਂ ਨਹੀਂ ਕਰ ਪਾਇਆ, ਬਟ ਹਾਂ ਕਲਾਕਾਰਾਂ ਨਾਲ ਸਾਰਿਆਂ ਨਾਲ ਸਟੇਜ ਸ਼ਿਰਕਤ ਕੀਤੀ ਹੈ, ਸਾਰੇ ਕਲਾਕਾਰਾਂ ਨਾਲ ਪਿਆਰ ਹੈ ਸਾਰਾ।
ਅੱਜ ਤੱਕ ਕਿਹੜੇ ਕਿਹੜੇ ਸਿੰਗਰਸ ਨੂੰ ਤੁਸੀਂ ਇਵੈਂਟ ਕਰਵਾ ਚੁੱਕੇ ਹੋ, ਬੁਲਾ ਚੁੱਕੇ ਹੋ Garry Shows ਦੇ ਅੰਡਰ?
ਅਸੀਂ ਆਲਮੋਸਟ ਸਾਰੇ ਆਰਟਿਸਟਾਂ ਨਾਲ, ਮੇਜਰਲੀ ਜਿੰਨੇ ਵੀ ਆਰਟਿਸਟ ਆਪਣੇ ਨਾਲ ਆਰਟਿਸਟ ਨੇ, ਮਾਨ ਸਾਹਿਬ ਨਾਲ ਇਵੈਂਟ ਕੀਤਾ ਜੀ, ਸਤਿੰਦਰ ਸਰਤਾਜ ਭਾਜੀ ਨਾਲ ਕੀਤਾ, ਪਰਮੀਸ਼ ਭਾਜੀ ਨਾਲ ਇਵੈਂਟ ਹੈ, ਫਿਰ ਸਾਡਾ ਇੱਕ ਗਰੁੱਪ ਬਹੁਤ ਫੇਮਸ ਅੱਜ ਕੱਲ੍ਹ ਆਫਰੀਨ ਗਰੁੱਪ ਹੈਗਾ, ਫਿਰ ਹੋਰ ਵੀ ਸਾਡੇ ਕਾਫੀ ਕਲਾਕਾਰ ਹੈ ਜਿਨ੍ਹਾਂ ਨਾਲ ਮੈਂ ਕੰਮ ਕਰਦਾ।
ਜੀ ਜੀ ਜੀ। ਅੱਛਾ, ਆਫਰੀਨ ਗਰੁੱਪ ਦਾ ਤੁਸੀਂ ਜ਼ਿਕਰ ਕੀਤਾ, ਬਹੁਤ ਸਾਰੇ ਅਸੀਂ ਸ਼ੋਜ਼ ਉਹਨਾਂ ਦੇ ਸੋਸ਼ਲ ਮੀਡੀਆ ਦੇ ਉੱਪਰ ਅਕਸਰ ਉਹਨਾਂ ਨੂੰ ਅਸੀਂ ਵਾਇਰਲ ਦੇਖਦੇ ਹਾਂ।
ਮਾਸਟਰ ਸਲੀਮ ਭਾਜੀ ਹੈ ਜੀ। ਜੀ
ਉਹਨਾਂ ਦੇ ਨਾਲ ਤੁਹਾਡਾ ਸੰਪਰਕ ਕਿੱਦਾਂ ਹੋਇਆ ਕਿ ਅੱਜ ਤੁਸੀਂ ਪੰਜਾਬ ਨਹੀਂ ਪੰਜਾਬ ਤੋਂ ਬਾਹਰ ਵੀ ਉਹ ਇਵੈਂਟਸ ਕਰ ਰਹੇ ਨੇ?
ਜੀ ਜੀ। ਆਫਰੀਨ ਗਰੁੱਪ ਜਿਹੜਾ ਜੀ ਉਹ ਦੁਨੀਆਦਾਰੀ ਵਾਸਤੇ ਉਹ ਇੱਕ ਆਫਰੀਨ ਗਰੁੱਪ ਹੈ, ਉਹ ਇੱਕ ਸੂਫੀ ਕਵਾਲ ਬਹੁਤ ਬਾਕਮਾਲ ਆਰਟਿਸਟ ਨੇ, ਬਟ ਉਹ ਮੇਰੇ ਭਰਾ ਨੇ। ਅਸੀਂ ਪਹਿਲੀ ਵਾਰੀ ਜੈਪੁਰ ਗਏ ਸੀਗੇ ਜੀ ਸ਼ੋਅ ਕਰਨ, ਤੇ ਮੈਨੂੰ ਨਹੀਂ ਪਤਾ ਸੀ ਉਹ ਰਾਈਜ਼ਿੰਗ ਸਟਾਰ ਦੇ ਆਰਟਿਸਟ ਹੈ। ਮੈਂ ਰੈਂਡਮਲੀ ਨੰਬਰ ਸਰਚ ਕਰਕੇ ਤੇ ਉਹਨਾਂ ਨੂੰ ਕਾਲ ਕੀਤਾ ਸੀਗਾ ਕਿ ਬਾਈ ਜੀ, ਆਪਣਾ ਇੱਦਾਂ ਦਾ ਕਰਕੇ ਇੱਕ ਸ਼ੋਅ ਹੈਗਾ ਜੈਪੁਰ ਦੇ ਵਿੱਚ ਤੇ ਡੈਸਟੀਨੇਸ਼ਨ ਵੈਡਿੰਗ ਹੈ। ਉੱਥੇ ਕਮਲ ਖਾਨ ਭਾਜੀ ਸਾਡੇ ਨਾਲ ਗਏ ਸੀ ਔਰ ਅਸ਼ੋਕ ਗਿੱਲ ਜੀ ਗਏ ਸੀ ਸਾਡੇ ਨਾਲ, ਤੇ ਇੱਕ ਸਾਨੂੰ ਸੂਫੀ ਆਰਟਿਸਟ ਚਾਹੀਦੇ, ਤੁਸੀਂ ਕਰ ਪਾਓਗੇ? ਉਹ ਕਹਿੰਦੇ ਜੀ ਆਪਾਂ ਕਰਾਂਗੇ। ਅਸੀਂ ਮਿਲੇ ਨਹੀਂ ਸੀ ਕਦੀ। ਉਹਨਾਂ ਨੂੰ ਮੇਰਾ ਨਹੀਂ ਪਤਾ ਸੀਗਾ, ਮੈਨੂੰ ਉਹਨਾਂ ਦਾ ਨਹੀਂ ਪਤਾ ਸੀਗਾ। ਬਟ ਜਦੋਂ ਅਸੀਂ ਜੈਪੁਰ ਜਾ ਕੇ ਇਵੈਂਟ ਕੀਤਾ ਹੈ ਤੇ ਯੂਕੇ ਦੇ ਬੰਦੇ ਸੀਗੇ, ਵਲਾਇਤ ਤੋਂ ਆਏ ਹੋਏ ਸੀ, ਵਲਾਇਤਨ ਹੋ ਗਈ ਵੇ ਤੇਰਿਆਂ ਦੁੱਖਾਂ ਦੀ ਮਾਰੀ। ਉਹ ਵਲਾਇਤੀਆਂ ਨੇ ਇੰਨਾ ਕੁ ਐਪਰੀਸ਼ੀਏਟ ਕੀਤਾ ਔਰ ਰੂਹ ਗਦਗਦ ਹੋ ਗਈ ਵੇ ਦਾਤਿਆ ਦਰਸ਼ਨ ਕਰਕੇ ਤੇਰੇ। ਆਫਰੀਨ ਗਰੁੱਪ ਹੀ ਐਸਾ ਗਰੁੱਪ ਸੀਗਾ ਜਿਨ੍ਹਾਂ ਨੇ ਬਾ ਕਮਾਲ ਉੱਤੇ ਆਪਣੀ ਫਨਕਾਰੀ ਦਿਖਾਈ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਮੈਂ ਕਹਿ ਦਿੱਤਾ ਵੀ ਮੈਂ ਤੇਰੀ ਹੋ ਗਈ ਵੇ ਰਾਂਝਣਾ, ਤੂੰ ਵੀ ਬਣ ਜਾ ਮੇਰਾ।
ਵਾਹ ਵਾਹ
ਸੋ ਉਹ ਦਿਨ ਜਾਂਦਾ ਤੇ ਆਹ ਦਿਨ ਆਂਦਾ ਜੀ, ਅਸੀਂ ਇਕੱਠੇ ਹੀ ਕੰਮ ਕਰ ਰਹੇ ਹਾਂ ਔਰ ਬਾਬਾ ਜੀ ਦੀ ਮਿਹਰ ਨਾਲ ਬਹੁਤ ਅੱਛਾ ਕੰਮ ਕਰ ਰਹੇ ਹਾਂ।
ਅੱਛਾ, ਬਹੁਤ ਸਾਰੀਆਂ ਇਵੈਂਟ ਮੈਨੇਜਮੈਂਟ ਕੰਪਨੀਆਂ ਹੈਗੀਆਂ ਤੇ ਤੁਸੀਂ ਆਪਣੇ ਆਪ ਨੂੰ, ਤੁਹਾਡੀ ਜਿਹੜੀ ਕੰਪਨੀ ਹੈ, ਤੁਸੀਂ ਉਹਨੂੰ ਅਲੱਗ ਕਿੱਦਾਂ ਮੰਨਦੇ ਹੋ ਕਿ ਇਹ ਬਾਕੀਆਂ ਦੇ ਨਾਲੋਂ ਅਲੱਗ ਹੈ?
ਹਰ ਇੱਕ, ਮਤਲਬ ਕਹਿ ਲਓ ਕਿ ਹਰੇਕ ਬਿਜ਼ਨਸ ਦੇ ਵਿੱਚ, ਹਰੇਕ ਕਾਰੋਬਾਰ ਦੇ ਵਿੱਚ ਜੇ ਤੁਸੀਂ ਸਕਸੈਸ ਹੋਣਾ ਹੈ ਤੇ ਤੁਹਾਡੇ ਕੋਲ ਇੱਕ ਤੁਹਾਡੀ ਵੱਖਰੀ USP ਹੋਣੀ ਚਾਹੀਦੀ ਹੈ।
ਹਾਂ, ਬਿਲਕੁਲ।
ਅਗਰ ਤੁਹਾਡੀ ਅੱਜ ਦੀ ਡੇਟ ਦੇ ਵਿੱਚ ਅਗਰ ਤੁਹਾਡੇ ਕੋਲ ਤੁਹਾਡੀ ਇੱਕ ਵੱਖਰੀ USP ਹੈਗੀ ਹੈ ਤੇ ਤੁਸੀਂ ਸਕਸੈਸ ਹੋ। ਸਾਡੀ USP ਇਹ ਹੈਗੀ ਹੈ ਕਿ ਅਸੀਂ ਕਲਾਇੰਟ ਸਾਨੂੰ ਅਪਰੋਚ ਕਰਦਾ ਕਿ ਸਾਡੇ ਵੈਡਿੰਗ ਹੈ ਜੀ, ਸਾਨੂੰ ਇੰਨੇ ਤੋਂ ਇੰਨਾ ਬਜਟ ਹੈਗਾ ਜੀ, ਸਾਨੂੰ ਆਹ ਕਲਾਕਾਰ ਚਾਹੀਦਾ। ਅਸੀਂ ਜਿਹੜੇ ਲਿਸਟਡ ਕਲਾਕਾਰ ਹੈਗੇ ਆ, ਉਹ ਉਹਨਾਂ ਨੂੰ ਪਿਚ ਕਰਦੇ ਆ ਜੀ, ਆਹ ਕਲਾਕਾਰ ਹੈ ਜੀ, ਆਹ ਚੀਜ਼ ਹੈਗੀ ਆ। ਫਿਰ ਜਦੋਂ ਕਲਾਇੰਟ ਦਾ ਇਵੈਂਟ ਹੋ ਜਾਂਦਾ, ਮੈਚੁਰ ਹੋ ਜਾਂਦਾ, ਫਿਰ ਜਦੋਂ ਐਪਰੀਸੀਏਸ਼ਨ ਮਿਲਦੀ ਹੈ ਜੀ, ਉਹੀ ਐਪਰੀਸੀਏਸ਼ਨ ਸਾਨੂੰ ਅੱਗੇ ਦੀ ਅੱਗੇ ਵਧਾ ਰਹੀ ਹੈ, ਕਿਉਂਕਿ ਉਹ ਕਲਾਇੰਟ ਵੀ ਹੈਪੀ ਹੋ ਜਾਂਦਾ, ਅਸੀਂ ਵੀ ਮੋਰ ਦੈਨ ਹੈਪੀ ਹੋ ਜਾਂਦੇ ਵੀ ਯਾਰ ਸਵਾਦ ਆ ਗਿਆ। ਔਰ ਚੇਨ ਬਿਜ਼ਨਸ ਹੈ, ਜਦੋਂ ਅਸੀਂ ਇੱਕ ਕਲਾਇੰਟ ਨੂੰ ਸੈਟੀਸਫਾਈ ਕਰ ਦਿੰਦੇ ਆ ਵੀ ਹਾਂ ਠੀਕ ਹੈ, ਤੁਹਾਡਾ ਕਾਰੋਬਾਰ, ਤੁਹਾਡਾ ਕੰਮ, ਤੁਹਾਡਾ ਇਵੈਂਟ ਬਹੁਤ ਅੱਛਾ ਪਲਾਨ ਹੋ ਗਿਆ, ਸਭ ਕੁਝ ਹੋ ਗਿਆ, ਜਦੋਂ ਉਹ ਫੀਡਬੈਕ ਦਿੰਦੇ ਆ ਤੇ ਨਾਲ ਸਾਨੂੰ 10 ਲੀਡਸ ਹੋਰ ਦਿੰਦੇ ਆ।
ਵਾਹ ਵਾਹ।
ਜੀ।
ਅੱਛਾ, ਮੈਂ ਹੁਣ ਤੁਹਾਡੇ ਕੋਲ ਕਲਾਇੰਟ ਆਇਆ ਤੇ ਮੈਨੂੰ ਕੋਈ ਗਰੁੱਪ ਚਾਹੀਦਾ ਜਾਂ ਸਿੰਗਰ ਚਾਹੀਦਾ ਮੈਨੂੰ ਕੋਈ। ਮੈਂ ਤੁਹਾਨੂੰ ਕਹਿ ਰਿਹਾ ਕਿ ਗੈਰੀ ਭਾਜੀ, ਕੀ ਹਾਲ ਹੈ ਜੀ?
ਜੀ, ਬਹੁਤ ਵਧੀਆ।
ਗੈਰੀ ਭਾਜੀ, ਆਪਣੇ ਘਰੇ ਪ੍ਰੋਗਰਾਮ ਆ ਤੇ ਮੈਂ ਕੋਈ ਅੱਛਾ ਗਰੁੱਪ ਜਾਂ ਅੱਛਾ ਸਿੰਗਰ ਕਰਾਉਣਾ ਚਾਹੁੰਦਾ, ਤੁਸੀਂ ਮੈਨੂੰ ਕਿੱਦਾਂ ਡੀਲ ਕਰੋਗੇ?
ਐਜ਼ ਯੂਜ਼ੂਅਲ ਮੈਂ ਡੀਲ ਕਰੂੰਗਾ, ਮੈਂ ਤੁਹਾਡਾ ਬਜਟ ਪੁੱਛੂੰਗਾ ਕਿ ਤੁਹਾਡਾ ਕਿਸ ਚੀਜ਼ ਦਾ ਪ੍ਰੋਗਰਾਮ ਹੈ ਔਰ ਕੀ ਤੁਹਾਡਾ ਬਜਟ ਹੈ। ਬਜਟ ਦੇ ਅਕੋਰਡਿੰਗਲੀ ਉਹ ਅਸੀਂ ਦੇਖਣਾ, ਜਿਸਕਾ ਕੰਮ ਉਸੀ ਕੋ ਸਾਜੇ। ਉਹ ਮੈਂ ਤੁਹਾਨੂੰ ਪਿਚ ਕਰੂੰਗਾ। ਹੋ ਸਕਦਾ ਤੁਸੀਂ ਇੱਕ ਅੱਛਾ ਰਾਇਲ DJ ਸੋਚ ਕੇ ਆਏ ਹੋ ਕਿ ਮੈਂ ਇੱਕ LED ਵਾਲ ਲਗਵਾਣੀ ਹੈ, DJ ਲਗਵਾਉਣਾ ਹੈ, ਰੌਣਕ ਮੇਲਾ ਲਾਣਾ ਹੈ।
ਸ਼ਾਇਦ ਉਸ DJ ਦੇ ਪੈਸਿਆਂ ਦੇ ਵਿੱਚ ਹੀ ਮੈਂ ਤੁਹਾਨੂੰ ਕੋਈ ਐਸਾ ਫਨਕਾਰ, ਐਸਾ ਕਲਾਕਾਰ, ਐਸਾ ਕੋਈ ਬੈਂਡ, ਐਸਾ ਕੋਈ ਗਰੁੱਪ ਤੁਹਾਨੂੰ ਪੇਸ਼ ਕਰਦਾ ਕਿ ਜਿਹਨੂੰ ਲਾਈਵ ਵੀ ਤੁਸੀਂ ਸੁਣ ਸਕੋਗੇ, ਲਾਈਵ ਸਿੰਗਿੰਗ ਦਾ ਵੀ ਮਜ਼ਾ ਆਏਗਾ ਔਰ ਤੁਹਾਡੇ ਸਾਰੇ ਜਿੰਨੇ ਵੀ ਉੱਥੇ ਮਹਿਮਾਨ ਆਏ ਹੋਣਗੇ, ਸਾਰੇ ਇੱਕ ਤਾਰੀਫ ਕਰਨਗੇ ਕਿ ਯਾਰ ਸਵਾਦ ਆ ਗਿਆ।
ਵਾਹ ਵਾਹ
ਉਹ ਚੀਜ਼ ਹੈ।
DJ ਵਾਲੀ ਚੀਜ਼ ਵੀ ਤੁਸੀਂ ਪੂਰੀ ਕਰ ਦੋਗੇ?
DJ ਵਾਲੀ ਵੀ ਕਰਦੇ ਹਾਂ ਜੀ ਅਸੀਂ, A ਤੋਂ ਲੈ ਕੇ Z ਤੱਕ ਸਾਰੇ ਆਲ ਕਾਈਂਡ ਆਫ ਇਵੈਂਟਸ।
ਹੂੰ ਹੂੰ ਬਿਲਕੁਲ, ਇਹ ਮੈਂ ਵੈਸੇ ਇਸ ਕਰਕੇ ਕੀਤਾ ਸੀਗਾ ਜਿਵੇਂ ਕੋਈ ਸੋਚ ਰਿਹਾ ਹੋਵੇ ਵੀ ਇਹਨਾਂ ਦੇ ਨਾਲ ਡੀਲ ਕਿੱਦਾਂ ਕਰਨਾ ਹੈ, ਤੇ ਵੀ ਹਾਂ, ਇਸ ਤਰੀਕੇ ਨਾਲ ਬੜਾ ਸੌਖਾ ਤਰੀਕਾ ਡੀਲ ਕਰਨ ਦਾ।
ਬੇਸ਼ੱਕ।
ਸੋ ਮੈਂ ਇਸ ਕਰਕੇ ਇਹਨਾਂ ਦੇ ਨਾਲ ਇਹ ਵਾਲੀ ਗੱਲ ਦਾ ਜ਼ਿਕਰ ਕੀਤਾ ਸੀ। ਅੱਜ ਤੱਕ ਦਾ ਤੁਹਾਡਾ ਸਭ ਤੋਂ ਯਾਦਗਾਰ ਕੋਈ ਇਵੈਂਟ ਜੇ ਆਪਾਂ ਗੱਲ ਕਰੀਏ, ਕਿਉਂਕਿ ਬਹੁਤ ਸਾਰੇ ਸਿੰਗਰ ਹੁੰਦੇ ਨਾ, ਆਪਾਂ ਅਕਸਰ ਸੁਣਦੇ ਆ ਕਿ ਗਾਣੇ ਤਾਂ ਬਹੁਤ ਸਾਰੇ ਆਏ ਹੁੰਦੇ ਹਰੇਕ ਸਿੰਗਰ ਦੇ, ਪਰ ਇੱਕ ਐਸਾ ਗਾਣਾ ਹੁੰਦਾ ਜਿਹੜਾ ਉਹਦੀ ਜ਼ਿੰਦਗੀ ਬਦਲ ਦਿੰਦਾ। ਤੁਹਾਡੇ ਜੀਵਨ ਦਾ ਕੋਈ ਇੱਕ ਐਸਾ ਇਵੈਂਟ ਜਿਹੜਾ ਤੁਹਾਨੂੰ ਲੱਗਦਾ ਕਿ ਯਾਰ ਇਹ ਤਾਂ ਟਰਨਿੰਗ ਪੁਆਇੰਟ ਸੀ ਆਪਣੀ ਜ਼ਿੰਦਗੀ ਦਾ?
ਅਸੀਂ ਰੋਜ਼ ਸ਼ੋਆਂ ਤੇ ਹੀ ਹੁੰਨੇ ਆ ਜੀ। ਅਸੀਂ ਆਫਰੀਨ ਗਰੁੱਪ ਦੀ ਮੈਂ ਗੱਲ ਦੱਸ ਰਿਹਾ, ਅਸੀਂ ਗੁੜਗਾਉਂ ਗਏ ਸੀਗੇ ਪ੍ਰੋਗਰਾਮ ਕਰਨ।
ਜੀ
ਗੁੜਗਾਉਂ ਦੇ ਵਿੱਚ ਇੱਕ ਸੁਸਾਇਟੀ ਹੈ, ਉੱਥੇ ਬਾਬਾ ਜੀ ਦੀ ਮਿਹਰ ਨਾਲ ਮੈਂ ਰਿਪੀਟਡ ਪ੍ਰੋਗਰਾਮ ਕਰਦਾ ਰਹਿਣਾ, ਉੱਥੇ ਸਾਡੇ ਸ਼ੋਜ਼ ਚੱਲਦੇ ਰਹਿੰਦੇ ਆ।
ਜੀ
ਤੇ ਜਦੋਂ ਆਫਰੀਨ ਗਰੁੱਪ, ਉਹਨਾਂ ਨੂੰ ਮੈਂ ਪਿਚ ਕੀਤਾ ਸੀਗਾ ਕਿ ਭਾਜੀ ਸੂਫੀ ਨਾਈਟ ਇੱਕ ਕਰਵਾ ਕੇ ਦੇਖੋ ਸਾਡੇ ਕਹਿਣ ਤੇ, ਉਹਨਾਂ ਨੇ ਉਸ ਚੀਜ਼ ਤੇ ਫੁੱਲ ਚੜਾਏ।
ਓਕੇ,
ਆਫਰੀਨ ਗਰੁੱਪ ਗਿਆ, ਆਫਰੀਨ ਗਰੁੱਪ ਨੇ ਜਦੋਂ ਉੱਥੇ 4,500 5,000 ਬੰਦੇ ਦੀ ਗੈਦਰਿੰਗ ਸੀ, ਬਹੁਤ ਵੱਡਾ ਰਾਇਲ ਇਵੈਂਟ ਸੀਗਾ।
ਵਾਹ,
ਜਦੋਂ ਇਹਨਾਂ ਨੇ ਆਫਰੀਨ ਗਰੁੱਪ ਨੇ ਜਾ ਕੇ ਉੱਥੇ ਗਾਇਆ, ਉਹਦੇ ਵਿੱਚ ਤਿੰਨ ਆਪਣੇ ਮੇਨ ਆਰਟਿਸਟ ਹੈਗੇ ਆ, ਅਮਿਤ ਭਾਜੀ ਹੈ, ਰੋਹਾਨ ਜੀ ਹੈ ਤੇ ਤੇਜਾ ਜੀ ਹੈ, ਔਰ ਬਾਕੀ ਸਾਡੇ ਮਿਊਜ਼ੀਸ਼ੀਅਨਸ ਟੀਮ ਹੈਗੀ ਸਾਰੀ।
ਠੀਕ,
ਜਦੋਂ ਸਾਰੇ ਕਰਿੰਦੇ ਆਰਟਿਸਟਾਂ ਨੇ ਉੱਥੇ ਗਾਇਆ, I think ਉਹਨਾਂ ਨੇ 2.5 ਤੋਂ 3 ਘੰਟੇ ਦਾ ਲਾਈਵ ਪਰਫਾਰਮੈਂਸ ਹੀ ਦਿੱਤੀ ਆ। ਉਸ ਤੋਂ ਬਾਅਦ ਵੀ ਉਹ ਸਾਰੇ ਸਾਡੇ ਮਗਰ ਪੈ ਗਏ ਕਿ ਨਹੀਂ ਜੀ, ਹੁਣ ਸਾਨੂੰ 2 ਘੰਟੇ ਦੀ ਪਰਫਾਰਮੈਂਸ ਹੋਰ ਦਿਓ।
ਉੱਥੇ ਹੀ।
ਉਹ ਬਹੁਤ ਵੱਡੀ ਯਾਦਗਾਰੀ ਪਲ ਸੀਗਾ ਜੀ। ਫਿਰ ਅਸੀਂ ਉਹਨਾਂ ਨਾਲ ਮਹਿਫਲ ਰੱਖੀ ਜੀ।
ਹਾਂ,
ਆਫਟਰ that ਅਸੀਂ 2 ਘੰਟੇ ਹੋਰ ਪਰਫਾਰਮ ਕੀਤਾ।
ਓਹੋ,
ਮਤਲਬ ਕਹਿ ਸਕਦੇ ਹੋ ਤੁਸੀਂ ਕਿ ਅਸੀਂ 4.5 ਤੋਂ 5 ਘੰਟੇ ਦੀ ਪਰਫਾਰਮੈਂਸ ਦੇ ਕੇ ਆਏ ਆ ਤੇ ਉਹਦੀ ਸ਼ੋਰੀਲ ਵੀ ਬਹੁਤ ਸਾਡੀ ਵਾਇਰਲ ਹੋਈ ਹੈ ਕਿ ਯਾਰ ਬਹੁਤ ਵੱਡਾ ਕਰਾਊਡ ਸੀ ਔਰ ਬਾ ਕਮਾਲ ਗਾਇਆ।
ਅੱਛਾ ਜੀ। ਅੱਛਾ ਗੈਰੀ ਭਾਜੀ, ਕਿੱਦਾਂ ਦੇ ਇਵੈਂਟ ਕਰਨਾ ਤੁਹਾਨੂੰ ਪਸੰਦ ਹੈ? ਕਿਉਂਕਿ ਦੇਖੋ ਕੋਈ ਵੀ ਪਲੇਅਰ ਜੇ ਖੇਡਦਾ ਹੋਵੇ, ਕ੍ਰਿਕਟ ਖੇਡਦਾ ਹੋਵੇ, ਉਹਦੇ ਲਈ T20 ਵੀ ਉੱਦਾਂ ਦਾ ਹੀ ਆ, ਵਨਡੇ ਵੀ ਉੱਦਾਂ ਦਾ ਹੀ ਆ, ਟੈਸਟ ਵੀ ਉੱਦਾਂ ਦਾ ਹੀ ਆ।
ਜੀ ਜੀ ਜੀ।
ਤੁਹਾਡੀ ਫੀਲਡ ਦੇ ਵਿੱਚ ਵੀ ਤੁਹਾਨੂੰ ਕਿੱਦਾਂ ਦੇ ਇਵੈਂਟ ਕਰਨਾ ਜ਼ਿਆਦਾ ਵਧੀਆ ਲੱਗਦਾ ਕਿ ਯਾਰ ਆਹ ਗੈਰੀ ਇਹਦੇ ਤੇ ਖੁੱਲ੍ਹ ਕੇ ਖੇਡੇਗਾ?
ਟ੍ਰੈਂਡਿੰਗ ਦੇ ਅਕੋਰਡਿੰਗਲੀ ਹੈ ਜੀ। ਅੱਜ ਕੱਲ੍ਹ ਜਿਵੇਂ ਟ੍ਰੈਂਡ ਸੂਫੀ ਨਾਈਟ ਦਾ ਚੱਲ ਰਿਹਾ ਤੇ ਸਾਨੂੰ ਸੂਫੀ ਨਾਈਟ ਕਰਨ 'ਚ ਜ਼ਿਆਦਾ ਸਕੂਨ ਆਉਂਦਾ ਵਾ।
ਜੀ ਹਾਂ
ਬਹਾਨੇ ਨਾਲ ਅਸੀਂ ਵੀ ਕਵਾਲੀਆਂ ਸੁਣ ਲੈਂਦੇ ਹਾਂ, ਨੁਸਰਤ ਸਾਹਿਬ ਨੂੰ ਵੀ ਯਾਦ ਕਰ ਲੈਂਦੇ, ਸਾਡਾ ਵੀ ਰਾਂਝਾ ਰਾਜੀ ਹੋ ਜਾਂਦਾ ਤੇ ਬਾਕੀ ਤੇਰੇ ਮੂਹਰੇ ਥਣ ਸੁੱਟਿਆ ਸੁੱਥਣ ਸਵਾਲਾ ਭਾਵੇਂ ਲਹਿੰਗਾ, ਉਹ ਹਿਸਾਬ ਹੈ ਜੀ।
ਹਾਂ, ਆਪਣਾ ਵੀ ਰਾਂਝਾ ਰਾਜੀ, ਆਪਣਾ ਰਾਂਝਾ ਰਾਜੀ। ਹੈ
ਪਾਰਟੀ ਨੇ ਸਾਨੂੰ ਬੁੱਕ ਕਰਨਾ ਹੀ ਕਰਨਾ ਹੈ।
ਮਾਨ ਸਾਹਿਬ ਦਾ ਜ਼ਿਆਦਾ ਪ੍ਰਭਾਵ ਲੱਗਦਾ, ਤੁਸੀਂ ਕਾਫੀ ਲਾਈਨਾਂ ਬੋਲ ਗਏ ਉਹਨਾਂ ਦੀਆਂ।
ਮਾਨ ਸਾਹਿਬ ਤਾਂ ਰੋਮ ਰੋਮ ਚ, ਅੰਦਰ ਤੂੰ ਮੇਰੇ ਬਾਹਰ ਤੂੰ, ਰੋਮ ਰੋਮ ਵਿੱਚ ਤੂੰ।
ਹਾਂ ਹਾਂ, ਅੱਛਾ, ਓਕੇ।
ਮਾਨ ਸਾਹਿਬ ਨਾਲ ਬਹੁਤ ਪਿਆਰ ਹੈ
ਤੋ ਆਰਟਿਸਟ ਬੁੱਕ ਕਰਨ ਦੇ ਲਈ ਤੁਹਾਡੀ ਮੈਨੇਜਮੈਂਟ ਕਿੱਦਾਂ ਦੀ ਰਹਿੰਦੀ ਹੈ? ਜਦੋਂ ਤੁਸੀਂ ਕਿਸੇ ਆਰਟਿਸਟ ਨੂੰ ਅਪਰੋਚ ਕਰਦੇ ਹੋ, ਫੋਰ ਐਗਜ਼ਾਮਪਲ ਕਿ ਮੇਰਾ ਬਜਟ 2 ਲੱਖ ਰੁਪਏ ਦਾ, ਪਰ ਮੇਰੀ ਡਿਮਾਂਡ ਹੋ ਗਈ 5 ਲੱਖ ਰੁਪਏ ਵਾਲੇ ਆਰਟਿਸਟ ਦੀ, ਫਿਰ ਤੁਸੀਂ ਉਸ ਚੀਜ਼ ਨੂੰ ਕਿੱਦਾਂ ਹੈਂਡਲ ਕਰਦੇ ਹੋ?
ਜੀ। ਜੀ ਜੀ ਜੀ। 2 ਲੱਖ ਦੇ ਵਿੱਚ ਹੀ ਅਸੀਂ 5 ਲੱਖ ਵਾਲਾ ਟੇਸਟ ਦੇ ਦਿੰਦੇ ਹਾਂ।
ਆਪਸ਼ਨਸ ਦੇ ਦਿੰਦੇ ਆ ਕਿ ਬਾਈ ਜੀ, ਇਹਨਾਂ ਦਾ ਰੇਟ 5 ਲੱਖ ਰੁਪਏ ਹੈ, ਇਹਨਾਂ ਦਾ ਰੇਟ 2 ਲੱਖ ਰੁਪਏ ਹੈ, ਬਟ ਦੋ ਦੇ ਵਿੱਚ ਵੀ ਇਹ ਜਿਹੜੇ ਹੈਗੇ ਆ, ਇਹ ਇਸ ਟਾਈਮ ਸੁਪਰਸਟਾਰ ਆ, ਦੋ ਵਾਲੇ ਸੁਪਰਸਟਾਰ ਹੈ। ਉਹਨਾਂ ਚੋਂ ਚੂਜ਼ ਕਰਵਾ ਕੇ ਜਦੋਂ ਬੱਲੇ ਬੱਲੇ ਹੁੰਦੀ ਆ ਤੇ ਫਿਰ ਖੈਰ ਪੈਂਦੀ।
ਅੱਛਾ, ਇਵੈਂਟ ਨੂੰ ਕਰਨ ਦੇ ਲਈ ਤੁਸੀਂ ਕਿੱਦਾਂ ਦੇ ਆਈਡੀਆਜ਼ ਜਾਂ ਆਈਡੀਆਜ਼ ਨੂੰ ਜ਼ਿਆਦਾ ਤੁਸੀਂ ਪ੍ਰੈਫਰੈਂਸ ਦਿੰਦੇ ਹੋ ਜਾਂ ਫਿਰ ਟ੍ਰੈਂਡ ਨੂੰ ਕਿ?
ਨਹੀਂ, ਟ੍ਰੈਂਡ ਦੇ ਅਕੋਰਡਿੰਗਲੀ ਹੁੰਦਾ, ਆਈਡੀਆ ਆਪੇ ਹੀ ਆ ਜਾਂਦਾ ਜੀ।
ਟ੍ਰੈਂਡ ਦੇ ਅਕੋਰਡਿੰਗ ਚੱਲੋਗੇ, ਆਈਡੀਆ ਆਪੇ ਆ ਜਾਊ।
ਜੀ।
ਇਹ ਚੀਜ਼ ਤੁਹਾਨੂੰ ਅੱਛੀ ਲੱਗਦੀ ਆ ਵੀ ਇਹਦੇ ਨਾਲ ਤੁਹਾਨੂੰ ਫਾਇਦਾ ਹੁੰਦਾ?
ਟ੍ਰੈਂਡ ਹੈ। ਹੁਣ ਅੱਜ ਦੀ ਡੇਟ 'ਚ ਤੁਸੀਂ ਦੇਖਦੇ ਹੋਵੋਗੇ ਜਾਂ ਸਾਡੇ ਇੰਸਟਾਗ੍ਰਾਮ ਤੇ ਵੀ ਅਗਰ ਤੁਸੀਂ ਦੇਖੋਗੇ ਤੇ ਉਹ ਸੂਫੀ ਦਾ ਟ੍ਰੈਂਡ ਹੈ। ਇੱਕ ਹਵਾ ਚੱਲਦੀ, ਇੱਕ ਦੌਰ ਚੱਲਦਾ ਹੁੰਦਾ। ਇਸ ਟਾਈਮ ਦੌਰ ਹੈ ਸੂਫੀ ਆਰਟਿਸਟ, ਸੂਫੀ ਆਰਟਿਸਟ, ਸੂਫੀ ਆਰਟਿਸਟ। ਹਾਲਾਂਕਿ ਸੂਫੀ ਵਾਲੇ ਵੀ ਬਾਲੀਵੁੱਡ ਵੀ ਗਾਉਂਦੇ ਆ, ਬਾਲੀਵੁੱਡ ਵੀ ਗਾਉਂਦੇ ਆ, ਪੰਜਾਬੀ ਵੀ ਗਾਉਂਦੇ ਆ, ਬਟ ਉਹ ਸੂਫੀ ਆਰਟਿਸਟ ਹੀ ਇਸ ਟਾਈਮ ਔਨ ਡਿਮਾਂਡ ਹੈ।
ਸਭ ਕੁਝ ਗਾ ਰਹੇ। ਤੁਸੀਂ ਕਿਸ ਸੰਨ ਦੇ ਵਿੱਚ ਬਿਜ਼ਨਸ ਸ਼ੁਰੂ ਕੀਤਾ ਸੀ? ਆਈਡੀਆ ਕੁਝ ਜੇ ਯਾਦ ਹੋਵੇ।
ਮੈਨੂੰ ਹੋ ਗਏ ਜੀ 17-18 ਸਾਲ।
17-18 ਸਾਲ ਹੋ ਗਏ। ਉਸ ਟਾਈਮ ਸੋਸ਼ਲ ਮੀਡੀਆ ਇੰਨਾ ਐਕਟਿਵ ਨਹੀਂ ਸੀ।
ਈਵੈਂਟ ਲਾਈਨ 'ਚ। ਜੀ।
ਅੱਜ ਸੋਸ਼ਲ ਮੀਡੀਆ ਬਹੁਤ ਐਕਟਿਵ ਹੈ।
ਜੀ।
ਕਿੰਨਾ ਕੁ ਸੌਖਾ ਲੱਗਦਾ ਹੈ ਹੁਣ ਤੁਹਾਨੂੰ ਸੋਸ਼ਲ ਮੀਡੀਆ ਆਉਣ ਤੋਂ ਬਾਅਦ? ਕੰਮ ਸੌਖਾ ਹੋਇਆ ਜਾਂ ਔਖਾ ਹੋਇਆ ਤੁਹਾਡੇ?
ਨਹੀਂ, ਸੋਸ਼ਲ ਮੀਡੀਆ ਦਾ ਫਾਇਦਾ ਬਹੁਤ ਹੈ ਜੀ, ਬਹੁਤ ਬਹੁਤ ਸੌਖਾ ਹੋ ਗਿਆ ਕੰਮ, ਜ਼ਿਆਦਾ ਸੁਖੇਲਾ ਹੋ ਗਿਆ, ਕਿਉਂਕਿ ਉਸ ਟਾਈਮ ਤੇ ਅਸੀਂ ਵਨ ਬਾਈ ਵਨ ਜਾ ਕੇ, ਡੋਰ ਟੂ ਡੋਰ ਜਾ ਕੇ ਮਿਲਣਾ, ਮੀਟਿੰਗਸ ਕਰਨੀਆਂ, ਕਾਰਡ ਦੇਣਾ, ਫਿਰ ਲੈਪਟਾਪ ਤੇ ਕਿਸੇ ਨੂੰ PPT ਦਿਖਾ।
ਜੀ। ਫੋਰ
ਹੁਣ ਤਾਂ ਅਸੀਂ ਪੋਸਟ ਪਾਉਂਦੇ ਹਾਂ ਤੇ ਨਾਲ ਹੀ ਸ਼ਾਮ ਨੂੰ ਸਾਨੂੰ ਕਾਲ ਆ ਜਾਂਦੀ ਹੈ ਜੀ, ਸਾਡਾ ਗੁੜਗਾਉਂ ਬੁੱਕ ਕਰ ਲਓ ਜੀ, ਸਾਡਾ ਫਰੀਦਾਬਾਦ ਬੁੱਕ ਕਰ ਲਓ ਜੀ, ਸਾਡਾ ਜਲੰਧਰ ਬੁੱਕ ਕਰ ਲਓ ਜੀ।
ਵਾਹ ਵਾਹ ਵਾਹ। ਹਾਂ, ਅੱਛਾ, ਬਹੁਤ ਸਾਰੇ ਨੌਜਵਾਨ ਨੇ ਜਿਹੜੇ ਪਲੱਸ 2 ਕਰਨ ਤੋਂ ਬਾਅਦ ਇਹ ਸੋਚਦੇ ਰਹਿੰਦੇ ਵੀ ਯਾਰ ਅਸੀਂ ਕਿਸ ਫੀਲਡ ਦੇ ਵਿੱਚ ਜਾਈਏ, ਕਿਸ ਫੀਲਡ ਦੇ ਵਿੱਚ ਜਾਈਏ, ਔਰ ਜਿੱਧਰ ਦਾ ਟ੍ਰੈਂਡ ਹੁੰਦਾ ਲੋਕ ਉਧਰ ਨੂੰ ਤੁਰ ਪੈਂਦੇ।
ਜੀ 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 ਜੀ
ਜੇ ਇਵੈਂਟ ਮੈਨੇਜਮੈਂਟ ਦੇ ਵਿੱਚ ਕੁਝ ਨੌਜਵਾਨ ਜਿਹੜੇ ਯੁਵਾ ਤੁਹਾਨੂੰ ਸੁਣ ਰਹੇ ਹੋਣ, ਜੇ ਉਹ ਆਉਣਾ ਚਾਹਣ ਤੇ ਤੁਸੀਂ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਮੋਟੀਵੇਟ ਕਰੋਗੇ?
ਜੀ,
ਕਿੱਦਾਂ ਦਾ ਫਿਊਚਰ ਹੈ ਇਵੈਂਟ ਮੈਨੇਜਮੈਂਟ ਦੇ? ਹਾਲਾਂਕਿ ਤੁਹਾਡਾ ਆਪਣਾ ਫੀਲਡ ਹੈ, ਤੁਸੀਂ ਤਜਰਬਾ ਤੁਹਾਡੇ ਕੋਲ ਚੰਗਾ ਹੈ ਤੇ ਤੁਸੀਂ ਇਹਦੇ ਬਾਰੇ ਮੈਨੂੰ ਲੱਗਦਾ ਚੰਗੀ ਤਰੀਕੇ ਨਾਲ ਦੱਸ ਸਕਦੇ ਹੋ।
ਜੀ ਜੀ, ਡੈਫੀਨਿਟਲੀ ਆ ਸਕਦੇ ਆ ਜੀ। ਬਹੁਤ ਅੱਛੀ ਲਾਈਨ ਹੈ, ਬਹੁਤ ਬਾਕਮਾਲ ਲਾਈਨ ਹੈ। ਨੀਤਾਂ ਤੇ ਤਬੀਅਤਾਂ ਚੰਗੀਆਂ ਹੋ, ਨੀਅਤ ਔਰ ਤਬੀਅਤ ਚੰਗੀ ਹੋਵੇ, ਉਹ ਜਿਹਦੀ ਨੀਅਤ ਔਰ ਤਬੀਅਤ ਰਾਜ਼ੀ ਹੈ ਨਾ, ਉਹਦਾ ਰੱਬ ਰਾਜ਼ੀ ਹੈ, ਸਕਸੈਸ ਮਿਲਦੀ।
ਹਾਂ, ਅੱਜ ਜਿੱਦਾਂ ਤੁਸੀਂ ਰਾਈਮਿੰਗ ਜੀ ਬਣਾ ਰਹੇ, ਮੈਨੂੰ ਲੱਗਦਾ ਮੈਨੂੰ ਤੁਹਾਡੇ ਤੋਂ ਇੱਕ ਗਾਣਾ ਸੁਣ ਲੈਣਾ ਚਾਹੀਦਾ।
<laughs> ਮੈਂ ਪਹਿਲੇ ਹੀ ਜ਼ਿਕਰ ਕੀਤਾ ਜੀ, ਗਾਉਣ ਦਾ ਕੰਮ ਨਹੀਂ ਹੈ, ਗਵਾਉਣ ਦਾ।
ਨਹੀਂ, ਅੱਜ ਜਿੱਦਾਂ ਰਾਈਮਿੰਗ ਜੀ ਆ ਰਹੀ ਨਾ ਤੁਹਾਡੀ ਗੱਲ ਗੱਲ ਦੇ ਵਿੱਚ।
ਇਹ ਆਮਦ ਹੈ ਜੀ, ਇਹ ਰੱਬ ਵੱਲੋਂ ਆਮਦ ਹੈ। ਮਾਨ ਸਾਹਿਬ ਨੂੰ ਸੁਣ ਸੁਣ ਕੇ ਵੱਡੇ ਹੋਏ ਆ ਜੀ। ਬਾਈ ਜੀ ਨਾਲ ਬਹੁਤ ਪਿਆਰ ਸਤਿਕਾਰ ਹੈ ਜੀ।
ਹਾਂ, ਕੋਈ ਉਹਨਾਂ ਦੀਆਂ ਦੋ ਲਾਈਨਾਂ ਜਿਹੜੀਆਂ ਬੜੀਆਂ ਚੰਗੀਆਂ ਲੱਗਦੀਆਂ ਹੁਣ,
ਹੁਣ ਤੈਨੂੰ ਕੀ ਆਖਾਂ, ਗੱਲ ਮੁੱਕਣੀ ਹੈ ਤੇਰੇ ਤੇ। ਹੁਣ ਉਹ ਕੋਈ ਐਸੀ ਲਾਈਨ ਹੀ ਨਹੀਂ ਜਿਹੜੀ ਨਾ ਚੰਗੀ ਲੱਗਦੀ ਹੋਵੇ।
ਹਾਂ,
ਹਰੇਕ ਚੀਜ਼ ਬਾਕਮਾਲ ਹੈ, ਬਾਕਮਾਲ।
ਜਿਹੜੀ ਦਿਲ ਦੇ ਬੜੇ ਕਰੀਬ ਹੋਵੇ ਵੀ ਤੁਸੀਂ ਅੱਜ ਕਹਿ ਸਕਦੇ ਹੋ।
ਤੇਰੇ ਮੇਰੇ ਪਿਆਰ ਦੇ ਤਾਰੇ ਗਵਾਹ ਨੇ, ਚੰਨ ਦੀਆਂ ਰਾਤਾਂ ਦੇ ਨਜ਼ਾਰੇ ਗਵਾਹ ਨੇ। ਕਹਿੰਦੀ ਸੀ ਮੈਂ ਮਿਲਾਂਗੀ, ਮੈਂ ਮਿਲਣਾ ਜ਼ਰੂਰ ਏ, ਕੀਤੇ ਹੋਏ ਵਾਅਦਿਆਂ ਦੇ ਲਾਰੇ ਗਵਾਹ ਨੇ, ਤੇਰੇ ਮੇਰੇ ਪਿਆਰ ਦੇ ਤਾਰੇ ਗਵਾਹ ਨੇ, ਤਾਰੇ ਗਵਾਹ ਨੇ, ਇਹ ਸਾਰੇ ਗਵਾਹ ਨੇ।
ਵਾਹ ਜੀ ਵਾਹ ਵਾਹ, ਕੀ ਬਾਤ ਹੈ। ਮਤਲਬ ਲਾਈਨਾਂ ਯਾਦ ਪਈਆਂ, ਕੰਠਸਥ ਕੰਠਸਥ ਹੋਈਆਂ ਹੋਈਆਂ ਲਾਈਨਾਂ।
ਬਸ ਇਹੀ PhD ਕੀਤੀ ਹੈ ਜੀ ਆਪਾਂ।
ਇਹਦੀ PhD।
ਮੈਂ ਪੜ੍ਹਿਆ ਘੱਟ ਆ, ਗੁੜਿਆ ਜ਼ਿਆਦਾ।
ਵਾਹ ਵਾਹ ਵਾਹ, ਕੀ ਬਾਤ ਹੈ।
ਸੋ ਪੜ੍ਹਾਈ ਨਾਲੋਂ ਮੈਨੂੰ ਲੱਗਦਾ ਗੁੜਿਆਈ ਦੀ ਵੈਲਿਊ ਜਿਹੜੀ ਉਹ ਅੱਜ ਦੀ ਡੇਟ ਦੇ ਵਿੱਚ ਸ਼ਾਇਦ ਜ਼ਿਆਦਾ ਹੈ ਜੀ।
ਓ ਵਾਹ ਵਾਹ, ਕੀ ਬਾਤ ਹੈ। ਇਹ ਤਜਰਬਾ?
ਇਹੀ MBA ਜੀ ਆਪਣੀ।
ਇਹੀ
ਸਾਡੀ ਇਹੀ MBA ਹੈ, ਸਾਡਾ ਇਹੀ PhD course ਹੈ। ਵੀ ਅਸੀਂ ਮਾਨ ਸਾਹਿਬ ਵੀ ਗੱਲ ਸੁਣਾਉਂਦੇ ਹੁੰਦੇ ਆ ਵੀ ਸਕੂਲਾਂ ਦੇ ਤੱਪੜ ਤੇ ਉਸਤਾਦਾਂ ਦੇ ਥੱਪੜ ਉਹ ਬਾਅਦ ਚ ਯਾਦ ਆਉਂਦੇ ਆ, ਉਹ ਸੱਚੀ ਆਉਂਦੇ ਆ।
ਅੱਛਾ, ਤੁਹਾਡੇ ਹਿਸਾਬ ਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਪੰਜਾਬ ਤਾਂ ਤੁਸੀਂ ਲੁੱਟਿਆ ਪਿਆ ਹੈ ਨੋ ਡਾਊਟ, ਤੁਸੀਂ ਬਾਹਰਲੀਆਂ ਸਟੇਟਸ ਦੇ ਵਿੱਚ ਵੀ, ਜਿਵੇਂ ਅਸੀਂ ਆਫਰੀਨ ਗਰੁੱਪ ਹੋ ਗਿਆ ਜਾਂ ਤੁਹਾਡੇ ਬਹੁਤ ਸਾਰੇ ਇਵੈਂਟਸ ਦੇ ਤੁਹਾਡੀ ਸੋਸ਼ਲ ਮੀਡੀਆ ਟੀਮ ਤੁਹਾਡੀ ਬਹੁਤ ਅੱਛੀ ਹੈ, ਤੁਸੀਂ ਇਹਦੇ ਲਈ ਵੀ ਵਧਾਈ ਦੇ ਪਾਤਰ ਹੋ।
ਜੀ,
ਅਕਸਰ ਅਸੀਂ ਜਦੋਂ YouTube, Facebook ਖੋਲੀ ਤਾਂ ਤੁਸੀਂ ਸਾਨੂੰ ਸਾਹਮਣੇ ਨਜ਼ਰ ਆਉਂਦੇ ਹੋ।
ਜੀ।
ਤੇ ਤੁਸੀਂ ਭਵਿੱਖ ਕੀ ਦੇਖਦੇ ਹੋ ਕਿ ਪੰਜਾਬ ਜਾਂ ਪੰਜਾਬ ਤੋਂ ਬਾਅਦ ਪੂਰਾ ਭਾਰਤ ਕਵਰ ਕਰਨਾ ਹੈ? ਕਿਉਂਕਿ ਤੁਸੀਂ ਜਾਣਦੇ ਹੋ ਨੋ ਡਾਊਟ ਕਿ ਹੋਰ ਕਿਹੜੀਆਂ ਇੱਛਾਵਾਂ ਨੇ?
ਪੂਰਾ ਗਲੋਬਲ ਕਵਰ ਪੂਰਾ ਗਲੋਬਲ ਕਵਰ ਕਰਾਂਗੇ ਅਸੀਂ। ਇੰਟਰਨੈਸ਼ਨਲ ਟੂਰ ਵੀ ਜਲਦੀ ਪਲਾਨ ਕਰ ਰਹੇ ਹਾਂ ਵਿਦ ਆਫਰੀਨ ਗਰੁੱਪ, ਔਰ ਅਸੀਂ ਉਸ ਮੁਕਾਮ ਤੇ ਜ਼ਰੂਰ ਪਹੁੰਚਾਂਗੇ।
ਉਸ ਮੁਕਾਮ ਤੇ ਉਹਦੇ ਲਈ ਕਿੱਦਾਂ ਦਾ ਕੰਮ ਚੱਲ ਰਿਹਾ?
ਉਹਦੇ ਲਈ ਵੀ ਪਲੈਨਿੰਗਸ ਹੈਗੀਆਂ ਸਾਡੀਆਂ, ਕੁਝ ਅਪਕਮਿੰਗ ਸ਼ੋਜ਼ ਆ ਜਿਹੜੇ ਹਲੇ ਆਪਾਂ ਉਹਨੂੰ ਡਿਸਕਲੋਜ਼ ਨਹੀਂ ਕਰ ਸਕਦੇ, ਬਟ ਉਹਨਾਂ ਦੇ ਨਾਲ ਅਸੀਂ ਗਲੋਬਲ ਕੰਮ ਕਰਾਂਗੇ।
ਪਲੈਨਿੰਗਸ ਕੀ ਚੱਲ ਰਹੀਆਂ?
ਇੰਡੀਆ ਦਾ ਦੇਖੋ ਜੀ, ਪੈਨ ਇੰਡੀਆ ਦੇ ਵਿੱਚ ਅਸੀਂ ਸ਼ੋਜ਼ ਕਰ ਲਏ।
ਬਿਲਕੁਲ ਬਿਲਕੁਲ।
ਔਰ ਰੈਗੂਲਰ ਰੂਟੀਨ ਚ ਬਾਬਾ ਜੀ ਦੀ ਮਿਹਰ ਨਾਲ ਅਸੀਂ ਕੰਮ ਕਰ ਰਹੇ ਹਾਂ। ਬਟ ਹੁਣ ਆਊਟ ਆਫ ਪੰਜਾਬ ਤੋਂ ਜਦੋਂ ਸਾਨੂੰ ਕਾਲ ਆਉਂਦੀ ਹੈ, ਕੋਈ ਆਸਟ੍ਰੇਲੀਆ ਤੋਂ ਕਾਲ ਕਰ ਰਿਹਾ, ਕੋਈ ਦੁਬਈ ਤੋਂ ਕਾਲ ਕਰ ਰਿਹਾ, ਤੇ ਉੱਥੇ ਜਦੋਂ ਜਾਵਾਂਗੇ, ਉੱਥੇ ਜਾ ਕੇ ਜਦੋਂ ਆਪਣੀ ਅਦਾਕਾਰੀ ਦਿਖਾਵਾਂਗੇ ਤਾਂ ਡੈਫੀਨੇਟਲੀ ਕਲਾਕਾਰਾਂ ਦਾ ਵੀ ਹੌਸਲਾ ਹੁੰਦਾ ਹੈ ਸਾਡਾ। ਵੱਡੇ ਕਲਾਕਾਰ ਤਾਂ ਪਹੁੰਚ ਜਾਂਦੇ ਆ ਜਲਦੀ।
ਜੀ ਜੀ।
ਉਹਨਾਂ ਨੂੰ ਤਾਂ ਹਰ ਹੁੰਦਾ ਕਿ ਇੱਥੇ ਗਰਮੀਆਂ ਹੋ ਗਈਆਂ, ਜੂਨ ਜੁਲਾਈ ਆ ਜੀ, ਜਾਂ ਮੇਲੇ ਕਰ ਲਓ ਤੇ ਜਾਂ ਜਾ ਕੇ ਉੱਥੇ ਟੂਰ ਕਰ ਲਓ।
ਟੂਰ ਕਰ।
ਪਰ ਜਿਹੜੇ ਹੁਣ ਜਿਵੇਂ ਆਫਰੀਨ ਗਰੁੱਪ ਦੀ ਮੈਂ ਗੱਲ ਕਰ ਰਿਹਾ ਵੀ ਉਹ ਸਾਡਾ ਇੱਕ ਇਕਲੌਤਾ ਬੈਂਡ ਐਸਾ ਹੈ ਵੀ ਜਿਹਦੀ ਅਦਾਕਾਰੀ ਦੇ ਦੀਵਾਨੇ ਆ ਜੀ। ਦਲਜੀਤ ਭਾਜੀ ਨੇ ਵੀ ਆਫਰੀਨ ਗਰੁੱਪ ਨੂੰ ਸੁਣਿਆ ਹੋਇਆ ਔਰ ਸੁਖਵਿੰਦਰ ਭਾਜੀ ਨੇ ਵੀ ਆਫਰੀਨ ਗਰੁੱਪ ਨੂੰ ਸੁਣਿਆ ਹੋਇਆ, ਸ਼ੰਕਰ ਮਹਾਦੇਵਨ ਉਹਨਾਂ ਨੇ ਸੁਣਿਆ ਹੋਇਆ।
ਸ਼ੰਕਰ ਮਹਾਦੇਵਨ ਜੀ।
ਉਹ ਰਾਈਜ਼ਿੰਗ ਸਟਾਰ ਚੋਂ ਨਿਕਲੇ ਹੋਏ ਮੁੰਡੇ ਜਿਹੜੇ ਆ ਨਾ, ਉਹ ਇੰਨੀ ਕੁ ਉਹਨਾਂ ਦੀ ਮਿਹਨਤ ਬਹੁਤ ਹੈ।
ਬਹੁਤ ਹੈ।
ਉਹਨਾਂ ਦਾ ਅੱਛਾ ਕਹਿਣਾ ਬਹੁਤ ਮੰਨਦੇ ਨੇ। ਉਹਨਾਂ ਨੂੰ ਕਹਿ ਦਈਏ ਆਹ ਨਹੀਂ, ਆਪਾਂ ਆਹ ਕਵਾਲੀ ਕਰਨੀ ਹੈ, ਇਹ ਨਹੀਂ ਜੀ ਇਹਦਾ ਟ੍ਰੈਂਡ ਚੱਲਦਾ, ਨਾਲ ਹੀ ਜੀ ਭਾਜੀ। ਸੋ ਉਹ ਦੋਨੋਂ ਤਰਫ ਹੈ।
ਦੋਨੋਂ ਤਰਫ।
इश्क अगर एक तरफ हो तो सजा देता है, दोनों तरफ हो तो मजा देता है। ਸੋ ਮਜ਼ੇ ਚ ਆ ਜੀ, ਮਜ਼ੇ ਦੇ ਵਿੱਚ।
ਗੱਲਾਂ ਗੱਲਾਂ ਦੇ ਵਿੱਚ ਉਹ ਗਾਲਿਬ ਤੁਹਾਡੇ ਅੰਦਰੋਂ ਆਂਦਾ ਆਂਦਾ, ਹਰੇਕ ਗੱਲ ਦੇ ਵਿੱਚ ਇੱਕ ਵਾਰੀ ਤੁਹਾਡੇ ਰਾਈਮਿੰਗ ਜਿਹੀ ਜਿਹੜੀ ਹੈ ਉਹ ਬਣਦੀ ਹੈ, ਚੰਗੀ ਲੱਗਦੀ ਹੈ।
ਜੀ, thank you.
ਅੱਛਾ, ਆਫਰੀਨ ਗਰੁੱਪ ਦਾ ਤੁਸੀਂ ਜ਼ਿਕਰ ਕੀਤਾ।
ਜੀ।
ਅਸੀਂ ਰਾਈਜ਼ਿੰਗ ਸਟਾਰ ਦੇ ਵਿੱਚ ਦੇਖਿਆ, ਬਾ ਕਮਾਲ ਗਾਣ ਵਾਲੇ ਆਰਟਿਸਟ।
ਜੀ। ਜੀ।
ਮੈਂ ਬਾਰ-ਬਾਰ ਜ਼ਿਕਰ ਇਸ ਕਰਕੇ ਵੀ ਕਰ ਰਿਹਾ ਕਿਉਂਕਿ ਮੇਰਾ ਵੀ ਬੜਾ ਚੰਗਾ ਸੰਬੰਧ ਰਿਹਾ ਉਹਨਾਂ ਦੇ ਨਾਲ, ਮੈਂ ਸੁਣਿਆ ਬਹੁਤ ਆ ਉਹਨਾਂ ਨੂੰ।
ਵਾਹ ਜੀ।
ਤੁਹਾਨੂੰ ਕੀ ਲੱਗਦਾ ਵੀ ਐਸੇ ਆਰਟਿਸਟ ਅੱਜ ਦੇ ਟਾਈਮ ਦੇ ਉੱਤੇ ਲੋਕ, ਤੁਸੀਂ ਸੁਣਿਆ ਹੋਵੇਗਾ ਕਿ ਬਹੁਤ ਜ਼ਿਆਦਾ ਅਮਾਉਂਟ ਲੈਣ ਵਾਲੇ ਪੈਸੇ ਵੀ, ਪਰ ਜੇ ਉਹਨਾਂ ਦੇ ਕੋਲ, ਆਰਟਿਸਟ ਦੇ ਕੋਲ ਕਲਾ ਨਹੀਂ ਹੈ ਜਾਂ ਫਿਰ ਡੈਕ ਚਲਾ ਕੇ ਜਾਂ ਪਿੱਛੇ ਸੀਡੀ ਚਲਾ ਕੇ ਉਹ ਗਾ ਰਹੇ ਆ।
ਜੀ।
ਪਰ ਜਿਹੜੇ ਆਰਟਿਸਟ ਰੀਅਲ ਦੇ ਵਿੱਚ ਇੰਨੇ ਰਿਚ ਆ, ਈਸ਼ਵਰ ਵੱਲੋਂ ਉਹਨਾਂ ਦੇ ਉੱਤੇ ਇੰਨੀ ਕਿਰਪਾ ਆ, ਉਹਨਾਂ ਆਰਟਿਸਟ ਨੂੰ ਲੋਕ ਸੁਣਨ, ਉਹਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਕਿਰਪਾ। ਦੇਖੋ, ਉਹ ਉਹੀ ਚੀਜ਼ ਹੈਗੀ ਆ, ਮੈਂ ਜਦੋਂ ਪਿਚ ਕਰਦਾ ਹੁੰਦਾ, ਮੈਂ ਸਭ ਤੋਂ ਪਹਿਲੀ ਮੇਰੀ ਪਹਿਲੀ ਉਹਨਾਂ ਨੂੰ ਵਰਡਿੰਗ ਇਹ ਹੁੰਦੀ ਹੈ ਕਿ when Afreen group performance live, no need for any DJ.
ਵਾਹ ਵਾਹ।
DJ ਦੀ ਵੀ ਜ਼ਰੂਰਤ ਨਹੀਂ। ਡੀਜੇ 'ਚ ਤਾਂ ਤੁਸੀਂ ਸਾਰੇ ਕਲਾਕਾਰਾਂ ਦੇ ਗੀਤ ਸੁਣੋਗੇ, 2 ਘੰਟੇ, 3 ਘੰਟੇ, 4 ਘੰਟੇ ਨੱਚ ਲਓਗੇ, ਡਾਂਸ ਕਰ ਲਓਗੇ। ਤੇ ਜਦੋਂ ਆਫਰੀਨ ਗਰੁੱਪ ਲਾਈਵ ਪਰਫਾਰਮੈਂਸ, ਤਿੰਨ ਸਿੰਗਰ ਸਾਡੇ, ਤਿੰਨ ਫਨਕਾਰ ਜਦੋਂ ਸਟੇਜ ਤੇ ਬੈਠ ਕੇ ਲਾਈਵ ਤੁਹਾਨੂੰ ਆਪਣੇ ਵਾਜੇ ਦੇ ਨਾਲ ਆਪਣੇ ਕਰਤੱਵ ਦਿਖਾਣਗੇ, ਉੱਥੇ ਫਿਰ ਆਡੀਅੰਸ ਆ ਕੇ ਕਹਿੰਦੀ ਹੈ ਜੀ ਸਾਨੂੰ ਆ ਹਿੰਦੀ ਸੁਣਾਇਓ ਜੀ, ਲਤਾ ਮੰਗੇਸ਼ਕਰ ਜੀ ਦਾ ਗਾਣਾ ਸੁਣਾਇਓ ਜੀ, ਫਲਾਨਿਆਂ ਦਾ ਸੁਣਾਇਓ ਜੀ। ਔਰ ਸਾਡੇ ਆਰਟਿਸਟਾਂ ਦੀ ਇਹ ਖੂਬੀ ਆ ਜੀ, ਬਾਕਮਾਲ ਆਰਟਿਸਟ ਨੇ, ਕਿ ਉਹਨਾਂ ਨੇ ਕਾਪੀ ਦੇਖ ਕੇ ਨਹੀਂ ਕਦੀ ਗਾਇਆ, ਸਿੱਧੇ ਹੀ ਲਾਈਵ।
ਮੈਂ ਦੇਖਿਆ ਕਈ ਵਾਰੀ ਕਵਾਲੀ ਗਾਉਂਦੇ ਗਾਉਂਦੇ ਉਹ ਤੇ ਉਹ ਜੇ ਤੁਸੀਂ ਮੂੰਹ ਮੋੜ ਕੇ ਦੇਖੋ ਤਾਂ ਫਿਰ ਕਜਰਾ ਮੁਹੱਬਤ ਵਾਲਾ ਚੱਲਦਾ ਹੁੰਦਾ।
ਸਰਤਾਜ ਭਾਜੀ ਦੇ ਬਹੁਤ ਸਾਰੇ ਗੀਤ ਗਾਉਂਦੇ ਨੇ ਅਮਿਤ ਹੋਣੀ, ਬਾਕਮਾਲ ਗਾਉਂਦੇ ਨੇ। ਮਤਲਬ ਉਹਨਾਂ ਨੇ ਆਪਣੇ ਉਹਨੂੰ ਕਵਾਲੀ ਅੰਦਾਜ਼ ਦਿੱਤਾ ਹੋਇਆ ਗੀਤਾਂ ਨੂੰ।
ਬਿਲਕੁਲ ਬਿਲਕੁਲ।
ਉਹ ਕਵਾਲੀ ਅੰਦਾਜ਼ ਦੇ ਵਿੱਚ ਜਦੋਂ ਲੋਕੀ ਸੁਣਦੇ ਆ, ਰੁਤਬਾ ਗੀਤ ਹੈ ਉਹਨਾਂ ਦਾ, ਤੇ ਜਦੋਂ ਉਹ ਕਵਾਲੀ ਅੰਦਾਜ਼ 'ਚ ਲੋਕੀ ਸੁਣਦੇ ਆ, ਫਿਰ ਮੈਨੂੰ ਪਰਸਨਲੀ ਮੈਸੇਜ ਆਉਂਦੇ ਕਿ ਭਾਜੀ ਯਾਰ ਲੁੱਟ ਲਿਆ। ਮੈਂ ਕਿਹਾ ਜੀ ਬਸ ਲੁੱਟਣ ਹੀ ਆਏ ਆ।
ਵਾਹ ਵਾਹ, ਕੀ ਬਾਤ, <laughs> ਲੁੱਟਣੀ ਹੈ। ਅੱਛਾ ਭਾਜੀ, ਆਪਣੀ ਤੁਸੀਂ ਮੈਰਿਡ ਹੋ, ਪਰਸਨਲ ਲਾਈਫ ਤੇ ਪ੍ਰੋਫੈਸ਼ਨਲ ਲਾਈਫ ਨੂੰ ਕਿੱਦਾਂ ਮੇਨਟੇਨ ਕਰਕੇ ਚੱਲਦੇ ਹੋ?
ਜੀ ਜੀ
ਕਿਉਂਕਿ ਤੁਹਾਡਾ ਬਰਡਨ ਬਹੁਤ ਆ ਜਦੋਂ ਇੱਕ ਇਵੈਂਟ ਆ ਜਾਂਦਾ, ਜਦੋਂ ਤੱਕ ਉਹ ਖਤਮ ਨਹੀਂ ਹੁੰਦਾ ਇਵੈਂਟ।
ਜੀ।
ਮਤਲਬ ਤੁਹਾਡੀ ਟੀਮ ਜਿਹੜੀ ਆ ਉਹ ਇੰਦੌਰ ਇਵੈਂਟ ਕਰਨ ਗਈ ਹੋਈ ਆ, ਪਰ ਤੁਸੀਂ ਉਦੋਂ ਤੱਕ ਸਟੇਬਲ ਨਹੀਂ ਹੈਗੇ ਕਿਉਂਕਿ ਤੁਹਾਡੀ ਟੀਮ ਨੇ ਹਲੇ ਪਰਫਾਰਮ ਕਰਨਾ ਆ।
ਜੀ। ਮੈਂ ਖੁਦ ਜਾਂਦਾ ਜੀ ਗਰਾਊਂਡ ਲੈਵਲ ਤੇ ਨਾਲ ਨਾਲ ਜਾਂਦਾ।
ਹਾਂ, ਫਿਰ ਤੁਸੀਂ ਨਾਲ ਵੀ ਜਾ ਰਹੇ ਹੋ। ਅੱਛਾ, ਹਰੇਕ ਇਵੈਂਟ ਦੇ ਵਿੱਚ ਤੁਸੀਂ ਨਾਲ ਜਾਂਦੇ ਹੋ?
100 ਦੇ ਵਿੱਚੋਂ 95% ਕੋਸ਼ਿਸ਼ ਹੁੰਦੀ ਹੈ, ਕੋਈ ਵੀ ਆਰਟਿਸਟ ਹੋਵੇ, ਕੋਈ ਵੀ ਕਲਾਕਾਰ ਭਰਾ ਹੋਵੇ, ਮੈਂ ਕੋਸ਼ਿਸ਼ ਕਰਦਾ ਕਿ ਮੈਂ ਉੱਥੇ ਆਪ ਪ੍ਰੈਜ਼ੈਂਟ ਹੋਵਾਂ।
ਵਾਹ ਵਾਹ ਵਾਹ।
ਇੱਕ ਦਿਨ ਚ ਦੋ ਦੋ ਤਿੰਨ ਤਿੰਨ ਪ੍ਰੋਗਰਾਮ ਵੀ ਹੁੰਦੇ ਆ, ਤੇ ਫਿਰ ਟੀਮ ਨੂੰ ਅਸਾਈਨ ਕਰ ਦਈਦਾ ਕਿ ਭਾਈ ਇਹ ਆ। ਬਟ ਫਿਰ ਵੀ ਮੇਰਾ ਜਿਹੜਾ ਵੀ ਦਿਲ ਤੇ ਦਿਲ ਦੀ ਧੜਕਣ ਉੱਥੇ ਹੀ ਹੁੰਦੀ ਆ। ਕਦੀ ਵੀਡੀਓ ਕਾਲ ਤੇ ਦੇਖਣਾ, ਕਦੀ ਉਹ ਦੇਖਣਾ ਵੀ ਹਾਂ ਵੀ ਸਾਰਾ ਬੈਲੈਂਸ ਹੋ ਗਿਆ, ਸਟੇਜ ਲੱਗ ਗਈ, ਆਰਟਿਸਟ ਪਹੁੰਚ ਗਏ।
ਉੱਥੇ ਹੁੰਦੀ। ਹਾਂ,
ਆਰਟਿਸਟ ਦੀ ਵੀ A ਤੋਂ ਲੈ ਕੇ Z ਤੱਕ ਮੈਨੇਜਮੈਂਟ ਕਰਨੀ ਬਹੁਤ ਟਫ ਜੌਬ ਹੈ, ਬਹੁਤ ਟਫ ਜੌਬ ਹੈ।
ਬਿਲਕੁਲ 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 ਬਿਲਕੁਲ। ਮੈਂ ਇਸੇ ਕਰਕੇ ਸਵਾਲ ਕੀਤਾ ਸੀ, ਪਰਸਨਲ ਲਾਈਫ ਤੇ ਪ੍ਰੋਫੈਸ਼ਨਲ ਲਾਈਫ ਨੂੰ ਕਿੱਦਾਂ ਮੈਨੇਜ ਕਰਦੇ ਹੋ?
ਪਰਸਨਲ ਲਾਈਫ ਤਾਂ ਦੇਖੋ ਜੀ, ਹੁਣ ਘਰ ਵਾਲਿਆਂ ਨੂੰ ਤਾਂ ਪਤਾ ਹੈ ਬਈ ਇਹ ਭਾਈ ਇਹ ਧੁੱਪ ਧੂੜ ਤੇ ਧੱਕੇ, ਮੇਲੇ ਦੇ ਤਿੰਨ ਕੰਮ ਪੱਕੇ। ਜੇ ਮੇਲੇ ਲਾਉਣੇ ਆ ਤੇ ਆਰਟਿਸਟ ਗਵਾਉਣੇ ਆ ਤੇ ਫਿਰ ਇਹ ਤਾਂ ਸਹਿਣਾ ਹੀ ਪੈਣਾ।
ਹਾਂ
ਸੋ ਉਹ ਚੀਜ਼ ਕਹਿਣਾ ਬਹਿਣਾ ਤੇ ਸਹਿਣਾ, ਜਿਹਨੂੰ ਆ ਗਿਆ ਉਹ ਪਾ ਗਿਆ।
ਵਾਹ ਵਾਹ ਵਾਹ। ਮਤਲਬ ਇਹ ਗੱਲਾਂ ਸਿਰਫ ਸੁਣੀਆਂ ਨਹੀਂ, ਬੰਨ ਲਈਆਂ,
ਇਹ ਪ੍ਰੈਕਟੀਕਲ ਹੀ ਆ ਜੀ, ਹੱਡੀ ਜੀ।
ਪ੍ਰੈਕਟੀਕਲੀ ਆ। ਅੱਛਾ, ਤੁਹਾਡਾ ਕੋਈ ਡ੍ਰੀਮ ਸੈਲੀਬ੍ਰਿਟੀ ਜਿਹਦੇ ਨਾਲ ਤੁਸੀਂ ਚਾਹੁੰਦੇ ਹੋ ਕਿ ਯਾਰ ਮੈਂ ਇੱਕ ਵਾਰੀ ਇਵੈਂਟ ਕਰਨਾ ਚਾਹੁੰਦਾ ਹਾਂ ਬੰਦੇ ਦਾ?
ਜਿਹੜੇ ਡ੍ਰੀਮ ਵਾਲੇ ਉਹਨਾਂ ਨਾਲ ਤਾਂ ਮੈਂ ਪਹਿਲਾਂ ਕੀਤੇ ਜੀ। ਜਿਹੜੇ ਡ੍ਰੀਮ ਸੈਲੀ, ਮਾਨ ਸਾਹਿਬ ਤੋਂ ਵੱਡਾ ਮੇਰਾ ਕੋਈ ਡ੍ਰੀਮ ਨਹੀਂ ਹੈ ਜੀ।
ਓਕੇ।
ਮਾਨ ਸਾਹਿਬ ਦੇ ਨਾਲ ਮੈਂ ਸ਼ੋਜ਼ ਕਰ ਚੁੱਕਾ।
ਹਾਂ ਹਾਂ।
ਬਾਈ ਜੀ ਨੂੰ ਅਕਸਰ ਅਸੀਂ ਮਿਲਦੇ ਰਹਿੰਦੇ ਹਾਂ। ਸਰਤਾਜ ਭਾਜੀ ਡ੍ਰੀਮ ਆਰਟਿਸਟ ਹੈ, ਆਫਰੀਨ ਵੀ ਡ੍ਰੀਮ ਆਰਟਿਸਟ ਹੈ ਮੇਰਾ, ਤੇ ਉਹ ਬਾਬਾ ਜੀ ਨੇ ਸਿੱਧ ਪਾਈ ਹੋਈ ਆ, ਅਸੀਂ ਇਕੱਠੇ ਹੀ ਹੁੰਦੇ ਰੋਜ਼
ਵਾਹ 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 ਵਾਹ। ਅੱਛਾ, ਵਿਆਹ ਜਾਂ ਕਨਸਰਟ, ਦੋਨਾਂ ਦੇ ਵਿੱਚੋਂ ਤੁਹਾਨੂੰ ਕਿਹੜਾ ਇਵੈਂਟ ਜ਼ਿਆਦਾ ਚੰਗਾ ਲੱਗਦਾ ਵੀ ਕਨਸਰਟ ਠੀਕ ਆ ਜਾਂ ਵਿਆਹ
ਜੀ।
ਮਾਂ ਨੂੰ ਪੁੱਤ ਦੋਨੇ ਪਿਆਰੇ ਹੁੰਦੇ ਆ ਜੀ, ਧੀ ਹੋਵੇ ਚਾਹੇ ਬੇਟਾ ਹੋਵੇ।
ਨਹੀਂ, ਪਰ
ਸਾਡੇ ਲਈ ਉਹ ਇਵੈਂਟ ਹੈ, ਮੱਕਾ ਮਦੀਨਾ ਹੈ।
ਨਹੀਂ, ਬਰਡਨ ਸ਼ਾਇਦ ਵਿਆਹ ਦੇ ਵਿੱਚ ਜ਼ਿਆਦਾ ਹੋ ਜਾਂਦਾ ਜਾਂ ਕਨਸਰਟ ਦੇ ਵਿੱਚ?
ਬਰਡਨ ਦੋਨੋਂ ਜਗ੍ਹਾ ਤੇ ਭਾਜੀ ਜ਼ਿਆਦਾ ਹੈ, ਦੋਨੋਂ ਤੇ।
ਦੋਨਾਂ ਸਾਈਡ।
ਇਹ ਆਪਾਂ ਨੂੰ ਸਕਰੀਨ ਦੇ ਉੱਤੇ ਘਰ 'ਚ ਟੀਵੀ ਲਾ ਕੇ ਤੁਸੀਂ LCD ਤੇ ਜਦੋਂ ਦੇਖਦੇ ਹੋ ਵੀ ਹਾਂ ਦਿਲਜੀਤ ਭਾਜੀ ਗਾ ਰਹੇ ਆ ਜਾਂ ਆਫਰੀਨ ਗਰੁੱਪ ਗਾ ਰਹੇ ਆ, ਸੋਹਣਾ ਲੱਗਦਾ ਯਾਰ, ਬਹੁਤ ਸੋਹਣੀ ਬੈਕਗ੍ਰਾਉਂਡ, ਬਹੁਤ ਸੋਹਣਾ ਹੈ ਨਾ, ਜਾਂ ਲੋਗੋ ਚੱਲ ਰਿਹਾ ਜਾਂ ਬਹੁਤ ਸੋਹਣਾ ਲੱਗਦਾ।
ਸੋਹਣਾ
ਬਟ ਉਹਦੇ ਪਿੱਛੇ ਕਿੰਨੀ ਮੈਨ ਪਾਵਰ ਲੱਗੀ ਹੋਈ ਆ, ਕਿੰਨੇ ਦਿਨ ਲੱਗੇ ਆ ਤੁਹਾਡੇ, ਕੀ ਕੀ ਤੁਸੀਂ ਉਹਦੇ ਅਰੇਂਜਮੈਂਟਸ ਕੀਤੇ ਆ, ਜਿਸ ਤਨ ਲਾਗੇ ਸੋਈ ਤਨ ਜਾਣੇ। ਬਹੁਤ ਜ਼ਿਆਦਾ ਗਰਾਊਂਡ ਲੈਵਲ ਤੇ ਕੰਮ ਕਰਦੇ ਆ ਜੀ ਅਸੀਂ।
ਵਾਹ ਵਾਹ।
ਆਰਟਿਸਟ ਨੇ ਗੱਡੀ 'ਚ ਉਤਰਨਾ, ਉਹਨੂੰ ਗ੍ਰੀਨ ਰੂਮ ਮਿਲ ਗਿਆ, ਉਹਨੂੰ ਚਾਹ ਕਾਫੀ ਮਿਲ ਗਈ, ਮਿਊਜ਼ੀਸ਼ੀਅਨਸ ਟਾਈਮ ਤੇ ਪਹੁੰਚ ਗਏ। ਕਈ ਵਾਰੀ ਫਲਾਈਟਸ ਦਾ ਚੱਕਰ ਪੈ ਜਾਂਦਾ, ਫਲਾਈਟ ਲੇਟ ਹੋ ਗਈ ਜੀ, ਉਹ ਹੋ ਗਿਆ ਜੀ, ਤਾਂ ਵੀ ਹੱਥ ਬੰਨ੍ਹ ਕੇ ਅਗਲੇ ਨੂੰ ਕਹੀਦਾ ਕਿ ਬਾਈ ਜੀ ਥੋੜੀ ਲੇਟ ਹੋ ਗਏ, ਘੰਟਾ ਵੱਧ ਗਾ ਕੇ ਜਾਵਾਂਗੇ।
ਵਾਹ ਵਾਹ।
ਪਾਰਟੀ ਵੀ ਖੁਸ਼, ਅਸੀਂ ਵੀ ਖੁਸ਼।
ਹਾਂ, ਅੱਛਾ, ਕੰਮ ਦਾ ਸਭ ਤੋਂ ਸਟ੍ਰੈਸਫੁਲ ਮੂਮੈਂਟ ਕਿਹੜਾ ਹੁੰਦਾ ਜਦੋਂ ਤੁਸੀਂ, ਮਤਲਬ ਉਹ ਕਹਿੰਦੇ ਨਾ ਵੀ ਉਹ ਮੈਚ ਦੀ ਆਖਰੀ ਬਾਲ ਦੇ ਉੱਤੇ, ਇੱਕ ਬਾਲ ਦੇ ਉੱਤੇ 6 ਸਕੋਰ ਚਾਹੀਦੇ ਆ, ਤੁਹਾਡੀ ਫੀਲਡ ਦੇ ਵਿੱਚ ਸਭ ਤੋਂ ਸਟ੍ਰੈਸਫੁਲ ਮੂਮੈਂਟ ਕਿਹੜੀ ਹੁੰਦੀ?
ਸਟ੍ਰੈਸਫੁਲ ਤਾਂ ਦੇਖੋ ਸਟਾਰਟਿੰਗ ਤੋਂ ਲੈ ਕੇ ਤੇ ਐਂਡਿੰਗ ਤੱਕ ਹੀ ਹੁੰਦਾ, ਸਟ੍ਰੈਸਫੁਲ ਹੀ ਹੁੰਦਾ। ਜਿੰਨੀ ਦੇਰ ਆਰਟਿਸਟ ਸਟੇਜ ਤੇ ਪਹੁੰਚ ਗਿਆ ਔਰ ਗਾ ਕੇ ਉੱਠ ਨਹੀਂ ਗਿਆ, ਉਨੀ ਦੇਰ ਸਟ੍ਰੈਸਫੁਲ। ਅਸੀਂ ਪਟਨਾ ਸ਼ੋਅ ਕਰਨ ਗਏ, ਕੰਵਰ ਗਰੇਵਾਲ ਭਾਜੀ ਮੇਰੇ ਨਾਲ ਸੀ ਔਰ ਅਸੀਂ ਸ਼ੋਅ ਕਰ ਲਿਆ। ਹੁਣ ਕੰਵਰ ਗਰੇਵਾਲ ਭਾਜੀ ਤੁਹਾਨੂੰ ਪਤਾ ਵੀ ਸਿੱਧਾ ਹੀ ਚੱਲਦੇ ਨੇ ਉਹ। ਉਹਨਾਂ ਨੇ ਸਟੇਜ ਤੇ, ਪੰਜਾਬੀ ਸੀ ਉੱਥੇ, ਮਤਲਬ ਸ਼੍ਰੀ ਪਟਨਾ ਸਾਹਿਬ ਮਹੋਤਸਵ ਕਰਨ ਗਏ ਅਸੀਂ। ਔਰ ਕੰਵਰ ਗਰੇਵਾਲ ਭਾਜੀ ਨੇ ਗਾ ਕੇ, ਮੈਂ ਸਟੇਜ ਤੇ ਸੀ, ਮੈਨੂੰ ਕਹਿੰਦਾ ਗੈਰੀ ਯਾਰ ਇੰਨੀ ਲੋਕੀ ਕੈਮਰੇ ਲਈ ਖੜੇ ਆ, ਮੈਂ ਇਹਨਾਂ ਨੂੰ ਕਹਿ ਦਾਂ ਕਿ ਆ ਜਾਓ, ਚਲੋ ਆਪਣੇ ਪੰਜਾਬੀ ਭਰਾ ਸੀਗੇ, ਵੀ ਮੈਂ ਇਹਨਾਂ ਨੂੰ ਫੋਟੋ ਵਾਸਤੇ ਕਹਿ ਦਾਂ, ਉਹ ਥੱਲੇ ਉਹ ਮਿੰਨਤਾਂ ਪਾ ਰਹੇ ਸੀ। ਤੇ ਮੈਂ ਉਹਨਾਂ ਨੂੰ ਰੋਕਿਆ, ਮੈਂ ਕਿਹਾ ਭਾਜੀ ਜ਼ਿਆਦਾ ਹੈ, ਪਬਲਿਕ ਜ਼ਿਆਦਾ ਹੈ, ਆਪਾਂ ਨਹੀਂ ਅਨਾਉਂਸ ਕਰ ਸਕਦੇ, ਬਗਾਨਾ ਸਟੇਟ ਹੈ।
ਬਿਲਕੁਲ।
ਕਹਿੰਦੇ ਨਹੀਂ ਮੈਨੂੰ ਕਹਿ ਲੈਣ ਦੇ। ਮੈਂ ਕਿਹਾ ਚਲੋ ਹੁਣ ਵੱਡੇ ਨੇ ਮੇਰੇ ਤੋਂ, ਮੈਂ ਕਿਹਾ ਬਾਈ ਜੀ ਕਹਿ ਲਓ। ਭਾਜੀ ਨੇ ਸਟੇਜ ਦੇ ਉੱਤੇ ਅਨਾਉਂਸ ਕਰਤਾ ਕਿ ਆ ਜਾਓ ਜਿੰਨੇ ਕਰਨੀ ਹੈ ਫੋਟੋ ਆ ਜਾਓ, ਦੋ ਦੋ ਚਾਰ ਚਾਰ ਜਾਣੇ ਕਰਕੇ ਆ ਜਾਓ। ਭਾਜੀ ਦੀ ਅਨਾਉਂਸ ਕਰਨ ਦੀ ਦੇਰ ਸੀਗੀ ਜੀ, 4 ਤਾਂ ਨਹੀਂ 400 ਬੰਦਾ ਸਟੇਜ ਦੇ ਉੱਤੇ ਆ ਗਿਆ।
ਓਹ।
ਉਦੋਂ ਫਿਰ ਅਸੀਂ ਉੱਥੋਂ ਦੇ ਜਿਹੜੇ ਡਿਪਟੀ ਕਮਿਸ਼ਨਰ ਆਏ ਹੋਏ ਸੀ ਪ੍ਰੋਗਰਾਮ ਦੇਖਣ, ਉਹਨਾਂ ਨੂੰ ਮੈਂ ਉੱਤਰ ਕੇ ਦਵਾ ਦਵ ਰਿਕੁਐਸਟ ਕੀਤੀ ਵੀ ਸਾਡੇ ਪੰਜਾਬ ਦੇ ਬਹੁਤ ਵੱਡੇ ਫਨਕਾਰ ਹੈ, ਤੇ ਇਦਾਂ ਉਹਨਾਂ ਨੇ ਚਲੋ ਕਹਿ ਦਿੱਤਾ, ਆਰਟਿਸਟ ਬੰਦਾ ਦਰਵੇਸ਼ ਹੁੰਦਾ ਵੀ ਉਹਨਾਂ ਨੇ ਕਹਿ ਦਿੱਤਾ, ਡਸਨਟ ਮੀਨ ਕਿ ਤੁਸੀਂ 400 ਹੀ ਬੰਦਾ ਉੱਪਰ ਆ ਗਿਆ, ਉਹਨਾਂ ਸਾਨੂੰ ਪਲੀਜ਼ ਕਰੋ।
ਹਾਂ ਬਿਲਕੁਲ,
ਅਸੀਂ ਉੱਥੋਂ ਦੇ ਲੋਕਲ SDM ਸਾਹਿਬ ਦੀ ਗੱਡੀ 'ਚ ਕੰਵਰ ਗਰੇਵਾਲ ਭਾਜੀ ਨੂੰ ਪਿੱਛੇ ਬਿਠਾਇਆ, ਨਾਲ ਉਹਨਾਂ ਦੇ ਮੈਂ ਬੈਠਾ, ਨਾਲ ਉਹਨਾਂ ਦੀ ਦੋ ਗੱਡੀਆਂ ਫੋਰਸ ਵਾਲੀਆਂ, ਤਾਂ ਅਸੀਂ ਉੱਥੋਂ 3 ਕਿਲੋਮੀਟਰ ਦੂਰ ਜਾ ਕੇ ਹੋਟਲ 'ਚ ਜਾ ਕੇ ਭਾਜੀ ਨੂੰ ਸਟੇ ਕਰਵਾਇਆ।
ਕਈ ਵਾਰ ਇਹਦਾ ਵੀ ਹੁੰਦਾ,
ਇਹ ਸਿਚੁਏਸ਼ਨ ਹੁੰਦੀ ਹੈ, ਇਹ ਟਫ ਜੌਬ ਹੈ, ਬਟ ਅਸੀਂ ਫਿਰ ਵੀ ਦਿਮਾਗ ਲਾਇਆ ਕਿ ਨਹੀਂ ਯਾਰ SDM ਸਾਹਿਬ ਨੂੰ ਕਹਿ ਸਕਦੇ ਹਾਂ, ਕਿਉਂਕਿ ਉੱਥੇ ਆਰਗੇਨਾਈਜ਼ਰਾਂ ਦੀ ਗੱਲ ਕਿਸੇ ਨੇ ਨਹੀਂ ਸੁਣੀ ਸੀ।
ਨਹੀਂ ਸੁਣਨੀ, ਨਹੀਂ ਸੁਣਨੀ।
ਫੈਨ ਨੂੰ ਤਾਂ ਇਹ ਹੁੰਦਾ ਵੀ ਮੈਨੂੰ ਕਲਾਕਾਰ ਮਿਲ ਗਿਆ, ਹੁਣ ਦਿਲਜੀਤ ਭਾਜੀ ਆਏ ਹੋਣ ਤੇ ਤੁਸੀਂ ਮੈਂ ਆਪਾਂ ਭੱਜੇ ਜਾਵਾਂਗੇ ਵੀ ਯਾਰ ਫੋਟੋ ਕਰਾ ਲਈਏ।
ਬਿਲਕੁਲ ਬਿਲਕੁਲ।
ਫੈਨ ਨੂੰ ਇੰਨਾ ਕੁ ਹੁੰਦਾ ਸ਼ੌਂਕ, ਬਟ ਅਸੀਂ ਵੀ ਕਹਿੰਦੇ ਫੋਟੋ ਕਰਾਓ, ਬਟ ਇੱਕ ਲਿਹਾਜ਼ਾ ਹੋਣਾ ਚਾਹੀਦਾ, there is a limit to everything.
ਲਿਆ ਬਿਲਕੁਲ
But ਚਲੋ part of life, part of business ਹੈ।
ਬਿਲਕੁਲ ਬਿਲਕੁਲ। ਅੱਛਾ, ਜੇ ਤਿੰਨ ਸ਼ਬਦਾਂ ਦੇ ਵਿੱਚ ਦਾ Garry Shows ਨੂੰ ਡਿਫਾਈਨ ਕਰਨਾ ਹੋਵੇ, ਤਿੰਨ ਸ਼ਬਦਾਂ ਦੇ ਵਿੱਚ ਕੀ ਕਹਿਣਾ ਚਾਹੋਗੇ?
ਤਿੰਨ ਸ਼ਬਦ ਨਹੀਂ, ਸ਼ਬਦ ਤਾਂ ਫਿਰ ਸਾਡੇ ਜ਼ਿਆਦਾ ਹੀ ਹੁੰਦੇ ਆ।
ਜ਼ਿਆਦੇ, ਹਾਂ।
ਬਟ ਇਹ ਹੈ ਕਿ मेरा मुझ में कुछ नहीं, जो कुछ है सो तेरा। ਇਮਾਨਦਾਰੀ ਨਾਲ ਕੰਮ ਕਰੋ, ਰੱਬ ਬਰਕਤ ਜ਼ਰੂਰ ਪਾਉਂਦਾ ਹੈ। ਨੀਤਾਂ ਤੇ ਤਬੀਤਾਂ ਚੰਗੀਆਂ ਹੋਣ, ਕਿਸੇ ਦਾ ਚੰਗਾ ਕੀਤਾ ਹੋਇਆ, ਕਿਸੇ ਦਾ ਅਹਿਸਾਨ ਜਿਹੜਾ ਵਾ ਨਾ, ਉਹਨੂੰ ਸਿਰ ਮੱਥੇ ਰੱਖੋ ਜ਼ਰੂਰ। ਹਰ ਮੋੜ ਤੇ ਤੁਹਾਨੂੰ ਕਿਸੇ ਨਾ ਕਿਸੇ ਦੀ ਜ਼ਰੂਰਤ, ਕਿਸੇ ਨਾ ਕਿਸੇ ਦੀ ਲੋੜ ਪੈ ਸਕਦੀ ਹੈ। ਕਿਸੇ ਨਾਲ ਰਿਸ਼ਤੇ, ਰਿਲੇਸ਼ਨਸ ਖਰਾਬ ਨਾ ਕਰੋ। ਦੁਆ ਸਲਾਮ ਸਭ ਨੂੰ। ਉਹ ਇੱਕ ਲਾਈਨ ਹੁੰਦੀ ਸੀ ਨਾ ਵੀ दुआ में याद रखना। ਸੋ Garry Shows ਵੱਲੋਂ ਇਹੀ ਹੈ ਵੀ दुआ में याद रखना।
ਵਾਹ ਵਾਹ।
ਰੱਬ ਤੁਹਾਨੂੰ ਰਾਜ਼ੀ ਰੱਖੇ, ਰੂਹ ਤੁਹਾਡੀ ਤਾਜ਼ੀ ਰੱਖੇ ਤੇ ਤੁਹਾਡੇ ਹੱਥ ਬਾਜ਼ੀ ਰੱਖੇ।
ਵਾਹ ਵਾਹ। ਬਹੁਤ ਵਧੀਆ ਲੱਗਾ ਭਾਜੀ ਤੁਹਾਡੇ ਨਾਲ ਅੱਜ ਮਿਲ ਕੇ। ਔਰ ਮੈਂ ਹੋ ਸਕਦਾ ਵੀ ਬੜਾ ਸਮਾਂ ਹੋ ਗਿਆ ਵੀ ਗੁਰਦਾਸ ਮਾਨ ਸਾਹਿਬ ਦੇ ਕਈ ਗਾਣੇ ਨਹੀਂ ਸੀ ਮੈਂ ਸੁਣ ਪਾਇਆ, ਪਰ ਸਾਰਿਆਂ ਦੀ ਝਲਕ ਅੱਜ ਥੋੜ੍ਹੀ ਥੋੜ੍ਹੀ ਮੈਂ ਦੇਖ ਲਈ ਆ। ਹਰੇਕ ਗੱਲ ਦੇ ਵਿੱਚ ਦੋ ਦੋ ਚਾਰ ਚਾਰ ਉਹਨਾਂ ਦੇ ਸ਼ੇਅਰ, ਉਹਨਾਂ ਦੀਆਂ ਗੱਲਾਂ, ਉਹਨਾਂ ਦੀ ਰਾਈਮਿੰਗ। ਸੋ ਬੜਾ ਵਧੀਆ ਲੱਗਾ ਅੱਜ ਅਸੀਂ ਚੰਡੀਗੜ੍ਹ ਆਏ, ਇਹਨਾਂ ਨੂੰ ਮਿਲੇ ਔਰ ਇਹਨਾਂ ਦੇ ਕੰਮ ਦੀ ਤਾਰੀਫ ਸੁਣ ਕੇ ਸਾਨੂੰ ਅੱਜ ਚੰਡੀਗੜ੍ਹ ਆਉਣਾ ਪਿਆ ਇਹਨਾਂ ਦੇ ਕੋਲ ਸਪੈਸ਼ਲ। ਔਰ ਅਸੀਂ ਉਮੀਦ ਕਰਦੇ ਹਾਂ ਕਿ ਜੇਕਰ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਕੋਈ ਚੰਗਾ ਇਵੈਂਟ ਕਰਵਾਉਣਾ ਚਾਹੁੰਦੇ ਹੋ ਔਰ ਟੈਨਸ਼ਨ ਫ੍ਰੀ ਹੋ ਕੇ, ਸਿਰਫ ਤਿਆਰ ਹੋ ਕੇ ਆ ਕੇ ਤੁਸੀਂ ਸਟੇਜ ਤੇ ਖੜੋ, ਆ ਪੈਲੇਸ ਦੇ ਵਿੱਚ ਖੜ੍ਹ ਜਾਓ, ਟੈਨਸ਼ਨ ਕੋਈ ਨਾ ਹੋਵੇ।
शादी आपकी, टेंशन हमारी।
ਟੈਨਸ਼ਨ ਹਮਾਰੀ, ਸ਼ਾਦੀ ਆਪਕੀ, ਟੈਨਸ਼ਨ ਹਮਾਰੀ, ਗੈਰੀ ਭਾਜੀ ਦਾ ਇਹ ਡਾਇਲੋਗ ਆ। ਸੋ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰੋ ਔਰ ਅਸੀਂ ਕੈਪਸ਼ਨ ਦੇ ਵਿੱਚ ਇਹਨਾਂ ਦਾ ਨੰਬਰ ਵੀ ਪਾ ਦਿਆਂਗੇ ਔਰ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰੋ ਔਰ ਇਵੈਂਟ ਕਰਵਾਓ ਔਰ ਸਾਰੀ ਟੈਨਸ਼ਨ ਛੱਡ ਦਿਓ, ਟੈਨਸ਼ਨਾਂ ਲੈਣੀਆਂ। ਆ ਗੈਰੀ ਭਾਜੀ ਬੈਠੇ, ਇਹਨਾਂ ਦੀ ਮਾਲਕ ਨੇ ਡਿਊਟੀ ਟੈਨਸ਼ਨਾਂ ਲੈਣ ਦੀ ਲਾਤੀ ਤੇ ਤੁਸੀਂ ਟੈਨਸ਼ਨਾਂ ਇਹਨਾਂ ਨੂੰ ਦੇ ਦਿਓ ਤੇ ਜਿੰਨੇ ਪੈਸੇ ਮੰਗੂਗੇ ਉਹ ਵੀ ਦੇ ਦਿਓ ਨਾਲ। ਸੋ ਦੇਖਦੇ ਰਹੋ BillTVUK। ਹੋਰ ਐਸੇ ਹੀ ਵਧੀਆ ਵਧੀਆ ਲੋਕਾਂ ਦੇ ਨਾਲ, ਵਧੀਆ ਵਧੀਆ ਕਲਾਕਾਰਾਂ ਦੇ ਨਾਲ, ਐਸੀਆਂ ਹਸਤੀਆਂ ਦੇ ਨਾਲ ਤੁਹਾਨੂੰ ਮਿਲਾਉਂਦੇ ਰਵਾਂਗੇ, ਰੂਬਰੂ ਕਰਾਉਂਦੇ ਰਵਾਂਗੇ। ਦੇਖਦੇ ਰਹੋ BillTVUK। ਧੰਨਵਾਦ।